ਕੁਲਵੰਤ Sarpanch ਆ ਜਿਹੜੇ ਉਹ ਠੱਡੇ ਪੁੱਟ ਕੇ ਸੁੱਟ ਦਿੰਦਾ।
ਹੂੰ।
ਤਾਂ ਉਸ ਜ਼ਮੀਨ ਦੇ ਉੱਪਰ ਜਿਹੜੀ ਨੌ ਮਰਲੇ ਸਾਨੂੰ ਨਿਕਲੀ ਸੀਗੀ, ਨਿਕਲੀ ਨਹੀਂ ਯਾਨੀ ਸਾਡੀ ਆਪਦੀ ਕਵਾਂਗੇ ਅਸੀਂ, ਨਿਸ਼ਾਨਦੇਹੀ ਹੋਈ ਆ ਜਿਹਦੀ ਪਈ ਸੀ, ਉਹਦੇ ਉੱਤੇ ਇਹ ਕਬਜ਼ਾ ਕਰ ਲੈਂਦਾ।
ਹੂੰ।
ਜੇ ਆਪਾਂ ਸਤਾਰਾਂ ਦੇ ਵਿੱਚ ਮਨਪ੍ਰੀਤ ਵਾਹਣ ਖਰੀਦਦਾ ਤਾਂ ਅਸੀਂ ਉਹ ਉਸ ਪੰਚਾਇਤ ਦੇ ਬੰਦਿਆਂ ਰਾਹੀਂ ਉਹਨੂੰ ਇਤਲਾਹ ਦਿੰਦੇ ਆ ਕਿ ਸਾਡੀ ਇੱਥੇ ਦੋ ਕਰਮਾ ਭਾਈ ਪਈ ਆ, ਪਈ ਨੂੰ ਛੱਡ ਕੇ ਤੂੰ ਵਾਹਣ ਖਰੀਦੀ।
ਹੂੰ।
ਤਾਂ ਉਸ ਟਾਈਮ ਵੀ ਉਹ ਕਹਿੰਦਾ ਕਹਿੰਦਾ ਯਾਰ ਵੀ ਤੁਹਾਡੀ ਕੋਈ ਪਈ ਨਹੀਂ ਇੱਥੇ ਹੈਗੀ।
ਹੂੰ। ਹੂੰ।
ਤਾਂ ਉਸ ਦੀ ਅਸੀਂ ਜਦੋਂ ਮੰਨ ਲਓ ਮਾਲ ਮਹਿਕਮੇ ਦੇ ਵਿੱਚ ਜਾਂਚ ਪੜਤਾਲ ਕਰੀ ਤਾਂ ਗੁਰਦੇਵ ਸਿੰਘ ਵੱਲੋਂ ਜਿਹੜੀ ਉਹ ਨੌ ਮਰਲੇ ਪਈ ਉਹਦੇ ਮੱਥੇ ਸੀਗੀ ਮਨਪ੍ਰੀਤ ਮਾਨ ਦੇ, ਉਹਦੇ ਨਾਲ ਛੇੜਛਾੜ ਕਰਕੇ ਉਹਨੂੰ ਦੋ ਦਾ ਰੂਪ ਦੇਤਾ, ਨੌ ਤੋਂ ਦੋ ਬਣਾਤੇ।
ਹੂੰ।
ਸਾਬਕਾ Sarpanch ਇੱਥੇ ਹੀ ਬਹਿ ਕੇ ਐਸ ਕਾਗਜ਼ਾਂ ਦੇ ਵਿੱਚ ਇਸ ਦੀ ਜਿਹੜੀ ਨਿਸ਼ਾਨਦੇਹੀ ਦੀ ਸਹਿਮਤੀ ਦਿੰਦਾ ਕੁਲਵੰਤ ਸਿੰਘ Sarpanch ਆ ਜਿਹੜਾ।
ਠੀਕ ਹੈ, ਕੁਲਵੰਤ ਸਿੰਘ। ਹੂੰ।
ਸਹਿਮਤੀ ਦੇਣ ਤੋਂ ਬਾਅਦ ਉਹ ਇੱਥੋਂ ਇਹ ਕਹਿ ਕੇ ਚਲਿਆ ਜਾਂਦਾ ਵੀ ਹਜੇ ਯਾਰ ਮੇਰੇ ਮੱਥੇ ਵੱਟ ਨਾ ਪਾਇਓ।
ਵੀ ਪਈ ਆ ਉਹ ਹਿੱਸਾ ਹੁੰਦਾ ਉੱਥੇ ਮੱਥੇ ਤੇ।
ਉਹ ਮਾਲਕੀ ਆਈ ਸਾਡੀ ਸਤਾਈ ਕਨਾਲ ਤੇਰਾਂ ਮਰਲੇ ਦੀ, ਸਤਾਈ ਕਨਾਲ ਤੇਰਾਂ। ਅਸੀਂ ਇਹਨਾਂ ਨੂੰ ਇਹ ਵੀ ਕਿਹਾ, ਇਹਨਾਂ ਕਿਹਾ ਵੀ ਸਾਡਾ ਰਕਬਾ ਪੂਰਾ ਕਰ ਦਿਓ ਸਤਾਈ ਕਨਾਲ ਤੇਰਾਂ ਮਰਲੇ, ਸਾਡੇ ਨੂੰ ਚਾਰ ਪਈਆਂ ਲੈ ਲਿਓ।
ਹੂੰ। ਹੂੰ।
ਇੱਥੇ ਅਕਸਰ ਹੀ ਉਹ ਬੰਦੇ ਲਿਆ ਕੇ ਘੁਮਾਉਂਦੇ ਰਹਿੰਦੇ ਆ। ਜਿੱਦੇ ਡੀਐਸਪੀ ਸਾਹਿਬ ਵੀ ਆਏ ਆ, ਅਸੀਂ ਸਿਰਫ ਆਪਦੇ ਪਰਿਵਾਰ ਦੇ ਅੱਠ ਤੋਂ ਦਸ ਜਣੇ ਸੀ, ਉਹ ਇੱਥੇ ਸੱਤਰ ਦੇ ਬੰਦੇ ਕਰੀਬ ਇੱਥੇ ਇੱਥੇ ਬੰਦੇ ਲਿਆ ਕੇ ਉਹਨੇ ਦਬਸ਼ ਪਾਈ ਬਈ ਮੈਂ ਇਹਨਾਂ ਨੂੰ ਦਬਾਣਾ। ਇਹ ਸਾਰੇ ਤਰਨਾਟ ਬੰਦੇ ਆ। ਇਹਦੇ ਜਿੰਨੇ ਅਸੀਂ ਹਿੱਸੇਦਾਰ ਆ, ਸ਼ੁਰੂ ਚ ਆਉਂਦਾ ਉਹ ਢਾਈ ਕਿੱਲਿਆਂ ਦੇ ਮਾਲਕ ਆ, ਇਹ ਸਾਢੇ ਤਿੰਨ ਕਿੱਲਿਆਂ ਦੇ ਮਾਲਕ ਆ। ਸਾਡੇ ਕੋਲ ਇੱਥੇ ਗਿਆਰਾਂ ਕਿੱਲਿਆਂ ਦੇ ਕਰੀਬ ਵਾਹਣ ਆ, ਜਿਹਦੇ 'ਚ ਅਸੀਂ ਤਿੰਨ ਘਰ ਆਉਣੇ ਆ। ਇਸ ਟਾਈਮ ਸਾਡਾ ਰਸਤਾ ਸਭ ਕੁਝ ਬੰਦ ਆ। ਉਹ ਮੱਕੀ ਦਾ ਚਾਰ ਪਾਉਣਾ ਸੀ, ਸਾਰੀ ਮੱਕੀ ਤੋਤਿਆਂ ਨੇ ਖੇੜ ਕੇ ਥੱਲੇ ਸਿੱਟੀ ਪਈ ਆ। ਇਸ ਟਾਈਮ ਸਾਡਾ ਪੂਰਾ ਜਿਹੜਾ ਤਹਿਸ ਨਹਿਸ ਕਰਤਾ। ਜੇ ਆਉਣ ਵਾਲੇ ਦਿਨ ਜਾਂ ਕੋਈ ਘਟਨਾ ਵਾਪਰ ਜਾਂਦੀ ਆ ਜਾਂ ਕੋਈ ਵਾਪਰਦੀ, ਉਹਦੇ ਮੁੱਖ ਜਿਹੜੇ ਮਾਸਟਰ ਮਾਈਂਡ ਆ ਉਹ ਵਿਦੇਸ਼ 'ਚ ਬੈਠਾ ਮਨਪ੍ਰੀਤ ਸਿੰਘ ਮਾਨ।
ਹੂੰ।
ਪੰਜ ਸੌ ਵੀਹ ਟੱਕ ਉਹ ਮਨਪ੍ਰੀਤ ਕੋਲੇ ਬਏ ਆ, ਪਰ ਇਹਦੇ ਵਿੱਚ ਜਿਹੜੀ ਪੰਜ ਸੌ ਵੀਹ ਦੇ ਵਿੱਚੋਂ ਟੁੱਟ ਕੇ ਸਾਨੂੰ ਪਈ ਲੱਗੀ ਆ, ਉਸ ਪਈ ਦੇ ਅਸੀਂ ਮਾਲਕਾਂਗੇ।
ਹੂੰ। ਹੂੰ।
ਉਹਦੇ ਉਹਦੇ ਵਿੱਚ ਮਨਪ੍ਰੀਤ ਦਾ ਕੋਈ ਲੈਣਾ ਦੇਣਾ ਨਹੀਂ।
ਜੀ।
ਮੰਨ ਕੇ ਚੱਲੋ ਦੋ ਕਰਮਾ ਚੌੜੀ ਨੌ ਮਰਲੇ ਜਗ੍ਹਾ ਉਹ ਜਿਹੜੀ ਯਾਨੀ ਸਤਾਨਵੇਂ ਦੇ ਵਿੱਚ ਸਾਨੂੰ ਤਕਸੀਮ ਹੋ ਕੇ ਲੱਗੀ ਆ, ਉਹਦੇ ਅਸੀਂ ਮਾਲਕ, ਉਹਦੇ 'ਚ ਮਨਪ੍ਰੀਤ ਦਾ ਕੋਈ ਵੀ ਲੱਗਾ ਤੇ ਨਹੀਂ।
ਪਰ ਨਕਸ਼ਾ ਉਹਦੇ ਵਿੱਚ ਪਈ ਬੋਲਦੀ ਆ ਜੀ, ਨਕਸ਼ੇ 'ਚ ਦੋ ਪਈਆਂ ਲੱਗੀਆਂ ਹੋਈਆਂ ਵਿਚਾਲ ਦੀ ਖਾਲ।
ਬਾਈ ਜੀ ਉਹਨਾਂ ਨੇ ਉਹਨਾਂ ਨੇ ਗੁਪਤ ਲਵਾਈ ਆ ਇਕਾਨਵੇਂ ਅਠਾਨਵੇਂ ਤੋਂ ਬਾਅਦ ਇਹਨਾਂ ਨੇ ਜਾਂ ਭਾਸ਼ਾ ਟੀਮ ਕਰਾਉਂਦੇ ਵਾਰੰਟ ਕਰਦੇ ਆ, ਡਬਲ ਨਾਲ ਨਾਲ ਲੈਂਦੇ ਨੇ ਪਈਆਂ।
ਹੂੰ।
ਇਹਨਾਂ ਨੇ ਆਪਦੇ ਸਾਨੂੰ ਦੋ ਪਈਆਂ ਕਿਵੇਂ ਲਵਾ ਲਈਆਂ ਗਾਂਹ ਕੇ, ਹਾਲਾਂਕਿ ਸਰਕਾਰੀ ਰਾਹ ਤੇ ਬਈ ਅਟੈਚ ਹੀ ਨਹੀਂ ਕਰਦੀ ਇਹ।
ਠੀਕ ਹੈ ਜੀ। ਲਿਖਿਆ ਹੋਇਆ ਖਾਲ ਆ ਵਿਚਾਲ ਦੀ, ਆਹ ਪਈ ਲਿਖੀ ਹੋਈ ਆ, ਜਿਹੜੀ ਆ ਗੁਲਾਬੀ ਆ ਵੀ ਪਈ ਆ ਤੇ ਆ ਵੀ ਪਈ ਆ, ਮਤਲਬ ਇੱਥੇ ਦੋ ਪਈਆਂ ਨਿਕਲਦੀਆਂ ਸੀ।
ਹਾਂਜੀ, ਆ ਖਾਲ ਵਿਚਾਲਦੀ ਆ ਪਈ ਲਿਖੀ ਨਿਕਲਦੀਆਂ ਇਹ ਆਪਦੀ ਜਾਂ।
ਇੱਕ ਪਈ ਤਾਂ ਉਹ ਦੂਜੀ ਧਿਰ ਆ ਜਿਹੜੀ ਤੁਹਾਨੂੰ ਲੰਘਣ ਨਹੀਂ ਦੇ ਰਹੀ ਵੀ ਉਹ ਸਾਡੀ ਆ ਹੁਣ।
ਹਾਂ, ਇਸ ਟਾਈਮ ਇਹ ਵੀ ਰੁਕਿਆ ਹੋਇਆ, ਉਹ ਕਹਿੰਦੇ ਕਿ ਸਾਡੀ ਆ, ਉਹ ਕਹਿੰਦੇ ਸਾਡੀ ਮਾਲਕੀ ਆ।
ਜੀ।
ਸਾਨੂੰ ਨਹੀਂ ਪਤਾ ਵੀ ਉਹਨਾਂ ਦੀ ਹੈ ਜਾਂ ਨਹੀਂ ਹੈ, ਉਹਨਾਂ ਨੂੰ ਪਤਾ ਹੋਊਗਾ, ਪਰ ਉਹਨਾਂ ਨੇ ਇਹ ਕਹਿ ਕੇ ਮਤਲਬ ਇਹਨੂੰ ਬੰਦ ਕਰਤਾ ਕਿ ਇਹਦੇ 'ਚ ਸਾਡੀ ਮਾਲਕੀ ਆ।
ਹੂੰ। ਹੂੰ। ਆ ਆ ਜਿਹੜੀ ਪਈ ਆ ਇਹ ਤੇ ਤੁਹਾਡੀ ਮਾਲਕੀ ਹੈਗੀ ਆ।
ਹਾਂ, ਇਸ ਤੇ ਪਈ ਮਾਲਕੀ ਆ, ਸਾਡੇ ਕੋਲੇ ਨਿਸ਼ਾਨਦੇਹੀ ਆ ਬਕਾਇਦਾ, ਇਹਦੀ ਵੱਖਰੀ ਖੇਵਟਾ ਦੋ ਸੌ ਸਤੱਤਰ, ਇਹਦੀ ਖੇਵਟਾ ਕੋਈ ਵੀ ਦੇਖ ਸਕਦਾ ਕੱਢ ਕੇ ਵੀ ਦੋ ਸੌ ਸਤੱਤਰ ਆ। ਉਹ ਸਾਡੇ ਬਜ਼ੁਰਗਾਂ ਦੇ ਨਾਂ ਤੇ ਹੀ ਆ, ਨਾ ਕਿ ਇਹਦੇ ਵਿੱਚ ਮਨਪ੍ਰੀਤ ਮਾਨ ਆ, ਨਾ ਕੋਈ ਗੁਰਦੇਵ ਪਟਵਾਰੀ, ਇਹਦੇ ਵਿੱਚ ਕੋਈ ਨਹੀਂਗਾ।
ਹੂੰ। ਹੂੰ।
ਜੇ ਉਹਦਾ ਵਾਹਣ ਘੱਟ ਆ, ਉਹ ਆਪਦੀ ਨਿਸ਼ਾਨਦੇਹੀ ਲਿਆਵੇ ਆਪਦਾ ਵਾਹਣ ਜਿਹਦੇ ਤੋਂ ਵੀ ਜਾਂਦਾ, ਜਾਂ ਉਹ ਉਹਦਾ ਦੋਸ਼ੀ ਹੈਗਾ ਜਿਹਨੇ ਉਹਨੂੰ ਵਾਹਣ ਵੇਚਿਆ। ਅਸੀਂ ਉਹਨੂੰ ਵਾਹਣ ਨਹੀਂ ਵੇਚਿਆਗਾ, ਵਾਹਣ ਉਹਨੇ ਮੰਨ ਲਓ ਪਿਰਤਪਾਲ ਸਿੰਘ ਗੁਰਦੇਵ ਸਿੰਘ ਤੋਂ ਖਰੀਦਿਆਗਾ, ਉਹ ਉਹਦੇ ਜ਼ਿੰਮੇਵਾਰ ਆ ਵਾਹਣ ਪੂਰਾ ਕਰਨ ਦੇ, ਨਾ ਕਿ ਅਸੀਂ।
ਪਰ
ਨਾਲ ਧੱਕਾਸ਼ਾਹੀ ਕਰ ਰਹੇ ਹੋ ਉਹਨਾਂ ਦੇ ਕਹਿਣ ਮੁਤਾਬਕ।
ਅਸੀਂ ਕਦੇ ਨਾ ਧੱਕਾਸ਼ਾਹੀ ਕਰਦੇ ਜੀ, ਸੱਤ ਰੱਖ ਲਓ ਜੀ, ਸਾਥੀ ਪਿੰਡ ਇਕੱਠਾ ਕਰ ਲਾਂਗੇ, ਸਾਨੂੰ ਲੋਕ ਕਹਿ ਦੇਣ ਵੀ ਇਹ ਗਲਤ ਆ
ਜੀ,
ਤਾਂ ਫਿਰ ਮੇਰ ਸਾਡਾ ਆਊਗਾ, ਜੁੱਤੀਆਂ ਸਾਰੇ ਪਿੰਡ ਦੀਆਂ ਹੋਣਗੀਆਂ।
ਅਸੀਂ ਜਾਂਦੇ ਆ ਪੁਲਿਸ ਮਹਿਕਮੇ ਕੋਲੇ ਤਾਂ ਉਹ ਕਹਿੰਦੇ ਆ ਕਿ ਇਹ ਮਾਲ ਮਹਿਕਮੇ ਦਾ ਕੰਮ ਆ।
ਹੂੰ ਹੂੰ
ਜੇ ਅਸੀਂ ਮਾਲ ਮਹਿਕਮੇ ਕੋਲੇ ਜਾਂਦੇ ਆ ਤੇ ਫਿਰ ਉਹ ਕਹਿੰਦੇ ਆ ਵੀ ਅਸੀਂ ਤਾਂ ਜੋ ਲਿਖਣਾ ਸੀ ਲਿਖ ਕੇ ਦੇਤਾ, ਇਹ ਕੰਮ ਜਿਹੜਾ ਹੈਗਾ ਗਾ ਮੰਨ ਕੇ ਚਲੋ ਵੀ ਪੁਲਿਸ ਦਾ ਹੈਗਾ, ਵੀ ਪੁਲਿਸ ਉੱਥੇ ਕਬਜ਼ਾ ਦਵਾਵੇ ਤੁਹਾਨੂੰ।
ਹੂੰ
ਇਹ ਗੱਲ ਹੈਗੀ।
ਜੀ।
ਇਹਦੀਆਂ ਜੇ ਮੰਨ ਲਓ ਐਸ ਐਸ ਐਸਐਸਪੀ ਸਾਹਿਬ faridkot ਦੇ ਵੀ ਅਸੀਂ ਮਿਲ ਕੇ ਦਰਖਾਸਤ ਦਿੱਤੀ ਸੀ, ਉਹਨਾਂ ਨੇ ਵੀ ਫੋਨ ਤੇ ਸੰਪਰਕ ਬਣਾਇਆ ਡੀਐਸਪੀ ਸਾਹਿਬ ਨਾਲ। ਉਸ ਤੋਂ ਬਾਅਦ ਹੀ ਮੌਕਾ ਦੇਖਣ ਆਏ ਆ ਡੀਐਸਪੀ ਸਾਹਿਬ ਇਸ ਚੀਜ਼ ਦਾ, ਤੇ ਗੁਰਮੁਖ ਸਿੰਘ ਏਐਸਆਈ ਦੋਨੋਂ ਇਸ ਦਾ ਮੌਕਾ ਦੇਖ ਚੁੱਕੇ ਆ। ਮੌਕਾ ਦੇਖਣ ਤੋਂ ਬਾਅਦ ਵੀ ਜਿਹੜੀ ਕੋਈ ਠੋਸ ਆ ਜਿਹੜਾ ਸਾਨੂੰ ਕੋਈ ਰਸਤਾ ਜਿਹੜਾ ਬਹਾਲ ਨਹੀਂ ਕਰਾਇਆ ਗਿਆ।
ਗਰੀਬ ਬੰਦਿਆਂ ਦੀ ਪਈ ਜਾਂਦੇ ਆ ਇਹ। ਪੱਚੀ ਸਾਲ ਹੋ ਗਏ ਇਹਨਾਂ ਨੇ ਪਾਣੀ ਨੀ ਲੱਗਣ ਦਿੱਤਾ ਉਹਨਾਂ ਦੇ ਵਾਹਣ ਨੂੰ ਵਿਚਾਰਿਆਂ ਦੇ ਨੂੰ, ਸੌਰੇ ਕੇ ਨੂੰ ਵਾਹਣ ਨੂੰ ਪੱਚੀ ਸਾਲ ਹੋ ਗਈ ਪਾਣੀ ਲੱਗਣ ਦਿੱਤਾ।
ਓ ਓਕੇ ਜੀ।
ਹੁਣ ਜੇ ਕੋਈ ਸਾਡੇ 'ਚ ਵੱਧ ਆਉਂਦੀ ਸਾਨੂੰ ਪਤਾ ਤਾਂ ਲੱਗੇ।
ਹੂੰ
ਸਾਡੇ ਪਹਿਲਾਂ ਬਜ਼ੁਰਗਾਂ ਤੋਂ ਧੱਕਾ ਹੁੰਦਾ ਰਿਹਾ, ਸਾਨੂੰ ਤਾਂ ਘਰ ਦਾ ਜੱਦੀ ਥਾਂ ਵੀ ਨਹੀਂ ਮਿਲਿਆ ਤੇ ਉਲਟਾ ਸਾਡੇ ਤੇ ਇਲਜ਼ਾਮ ਲੱਗ ਰਹੇ ਆ।
ਹੂੰ
ਉਹ ਇੱਕ ਪਾਸੇ ਤਰਨਾਟ ਕਿਸਾਨ ਆ ਤੇ ਤਰਨਾਟ ਫੈਮਲੀਆਂ 'ਚੋਂ ਬਿਲੋਂਗ ਕਰਦੇ ਆ, ਹਰ ਕਿਤੇ ਪੈਸੇ ਨਾਲ ਉਹ ਭੰਨ ਜਾਂਦੇ ਆ।
ਜੀ।
ਸਾਡੀ ਕਿਤੇ ਵੀ ਸੁਣਵਾਈ ਜਿਹੜੀ ਹੋ ਨਹੀਂ ਰਹੀ। ਇੱਕ ਮਹੀਨੇ ਤੋਂ ਚੱਕਰ ਕੱਢ ਰਹੇ ਆ, ਕੋਈ ਅਸੀਂ ਅਧਿਕਾਰੀ ਨਹੀਂ ਛੱਡਿਆ। ਇੱਕ ਥਾਣੇ ਦੇ ਏਐਸਆਈ ਤੋਂ ਲੈ ਕੇ ਐਸਐਚਓ, ਡੀਐਸਪੀ, ਐਸਐਸਪੀ, ਦੂਜੇ ਪਾਸੇ ਮਾਲ ਮਹਿਕਮੇ ਦੇ ਪਟਵਾਰੀ, ਕਾਨਗੋ, ਤਹਿਸੀਲਦਾਰ, ਡੀਸੀ ਮੈਡਮ, ਸਾਰਿਆਂ ਦੇ ਧਿਆਨ 'ਚ ਲਿਆ ਤਾ।
ਹੂੰ ਜੀ।
ਕਾਨੂੰਨ ਐਸਡੀਐਮ, ਕਾਨੂੰਨ ਦੇ ਸਾਰੇ ਰਿਕਾਰਡ ਸਾਡੇ ਕੋਲ ਆ। ਜੇ ਅਸੀਂ ਕਾਨੂੰਨ ਹੱਥ 'ਚ ਲੈਣਾ ਨਹੀਂ ਚਾਹੁੰਦੇ।
ਸਤਿ ਸ਼੍ਰੀ ਅਕਾਲ ਜੀ, Safar Television ਨਾਲ ਤੁਸੀਂ ਜੁੜੇ ਹੋ, ਮੈਂ ਪਰਮਜੀਤ ਸਿੰਘ। ਇਸ ਸਮੇਂ ਰੋੜੀ ਕਪੂਰਾ ਪਿੰਡ ਵਿੱਚ ਖੜਾ, ਜਿੱਥੇ ਤੁਸੀਂ ਦੇਖ ਸਕਦੇ ਹੋ ਕਿ ਕੁਝ ਕਿਸਾਨ ਇਕੱਠੇ ਹੋਏ ਨੇ। ਆਹ ਪਹਿਲਾਂ ਦਿਖਾ ਦੇਵਾਂ ਮੈਂ ਬਾਈ, ਥੋੜਾ ਅੱਗੇ ਆ ਜੀ। ਆਹ ਪਈ ਦਾ ਮਸਲਾ ਬਾਈ ਮਾੜਾ ਦੇਖਿਓ, ਇੱਥੋਂ ਪਈ ਚੱਲਦੀ ਆ ਪਰ ਇੱਥੋਂ ਆ ਕੇ ਬੰਦ ਹੋ ਜਾਂਦੀ ਆ। ਨਿਸ਼ਾਨਦੇਹੀ ਹੋਣ ਹੁੰਦੀ ਆ ਤੇ ਇੱਥੇ ਪਈ ਨਿਕਲਦੀ ਆ, ਪਰ ਹੁਣ ਉਹ ਪਈ ਨਿਕਲ ਨਹੀਂ ਦਿੱਤੀ ਜਾ ਰਹੀ। ਕਿਉਂ ਨਹੀਂ ਨਿਕਲ ਦਿੱਤੀ ਜਾ ਰਹੀ, ਆਪਾਂ ਕਿਸਾਨਾਂ ਦੇ ਨਾਲ ਗੱਲਬਾਤ ਕਰਦੇ ਆ। ਬਾਈ ਮਸਲਾ ਕੀ ਹੈ ਤੇ ਕਦੋਂ ਦਾ ਮਸਲਾ ਹੈ?
ਸਭ ਤੋਂ ਪਹਿਲਾਂ ਅਸੀਂ ਜੋ Safar Television ਦੇ ਸਾਡੇ ਸਾਥੀ ਆਏ ਆ, ਉਹਨਾਂ ਦਾ ਅਸੀਂ ਧੰਨਵਾਦ ਕਰਦੇ ਹਾਂ।
ਜੀ।
ਜੋ ਸਾਡਾ ਦੁੱਖ ਆ ਲੋਕਾਂ ਤੱਕ ਲਿਜਾਣ ਵਾਸਤੇ ਇੱਥੇ ਪਹੁੰਚੇ, ਅਸੀਂ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜੋ ਇਹ ਮਸਲਾ ਸਾਡੇ ਬਜ਼ੁਰਗਾਂ ਦੀ ਜੇ ਗੱਲ ਕਰੀਏ, ਦਾਦਾ ਜੀ ਤੋਂ ਲੈ ਕੇ ਮਸਲਾ ਸੀਗਾ, ਕਿਉਂਕਿ ਇੱਕ ਕੇਸ ਚੱਲਿਆ ਸੀਗਾ ਕਮਿਸ਼ਨਰ ਦੇ, ਜਿਹਦੇ ਵਿੱਚ ਸਾਨੂੰ ਜ਼ਮੀਨ ਆ ਜਿਹੜੀ ਉਹ ਘੱਟ ਮਿਲੀ ਸੀ ਸਾਡੇ ਦਾਦਾ ਜੀ ਨੂੰ।
ਹੂੰ
ਤਾਂ ਸੰਨ ਤਰਾਨਵੇਂ ਚੁਰਾਨਵੇਂ ਤੋਂ ਲੈ ਕੇ ਕੇਸ ਚੱਲਦਾ ਰਿਹਾ ਤਿੰਨ ਸਾਲ ਸਾਡਾ। ਤਾਂ ਸੰਨ ਸਤਾਨਵੇਂ ਦੇ ਵਿੱਚ ਤਕਸੀਮ ਹੋਈ ਆ। ਤਕਸੀਮ ਹੋ ਕੇ ਚਾਰਾਂ ਬਜ਼ੁਰਗਾਂ ਦੇ ਵੱਖਰੇ ਵੱਖਰੇ ਟੱਕ ਬਣਾ ਦਿੱਤੇ ਜਾਂਦੇ ਆ। ਤਾਂ ਉਸ ਤੋਂ ਬਾਅਦ ਜਿਹੜੀਆਂ ਪਹੀਆਂ ਉਹ ਵੀ ਕੱਟੀਆਂ ਜਾਂਦੀਆਂ।
ਹੂੰ
ਜੋ ਆ ਸਾਹਮਣੇ ਰਸਤਾ ਜਾ ਰਿਹਾ ਇਹ ਉਦੋਂ ਦਾ ਕੱਟਿਆ ਗਿਆ ਰਸਤਾ ਜਿਹੜਾ ਇਹ ਚਾਰਾਂ ਆ ਆ ਸਾਹਮਣਾ ਜੀ ਜਿਹੜਾ ਜਿਹੜਾ ਬਿਲਕੁਲ ਜਾਣੀ ਹੁਣ ਨਵੇਂ ਸਿਰੇ ਆਪਾਂ ਜਿਹਦੀ ਨਿਸ਼ਾਨਦੇਹੀ ਲੈ ਕੇ ਆਏ ਸੀਗੇ ਕਢਾਉਣ ਵਾਸਤੇ।
ਜੀ। ਕਿਹੜੇ ਦੀ ਗੱਲ ਕਰ ਰਹੇ ਹੋ? ਇੱਧਰਲੇ ਦੀ? ਜਿਹੜਾ ਜਿਹੜਾ ਬੰਦ ਹੈ ਇਸ ਸਮੇਂ। ਹੂੰ
ਤਾਂ ਸੰਨ ਸਤਾਨਵੇਂ ਦੇ ਵਿੱਚ ਇਸੇ ਤੱਕ ਸਾਰੇ ਭਰਾ ਇਕੱਠੇ ਹੋਏ ਸੀ ਜਦੋਂ ਕਬਜ਼ਾ ਵਾਰੰਟ ਆਇਆ।
ਜੀ।
ਇਸ ਚੀਜ਼ ਦਾ ਕਬਜ਼ਾ ਵਾਰੰਟ ਆਇਆ, ਝਗੜਨ ਤੋਂ ਬਾਅਦ ਕਾਨੂੰਗੋ ਆਏ ਆ, ਪਟਵਾਰੀ ਸਾਹਿਬ ਆਏ ਆ, ਪਿੰਡ ਦੀ ਪੰਚਾਇਤ ਆਈ, ਉਹ ਸਾਰੇ ਕਾਗਜ਼ ਪੱਤਰ ਆਪਣੇ ਕੋਲ ਆ।
ਹੂੰ
ਤਾਂ ਉਸ ਤੋਂ ਬਾਅਦ ਕੀ ਹੁੰਦਾ ਵੀ ਇੱਥੇ ਇਦਾਂ ਜਿੱਦਾਂ ਅੱਜ ਆਪਾਂ ਖੜੇ ਆ, ਪੰਚਾਇਤ ਖੜੀ ਸੀਗੀ, ਜਦੋਂ ਇਹ ਪਈ ਦੀ ਨਿਸ਼ਾਨਦੇਹੀ ਦਿੱਤੀ ਠੱਡੇ ਲੱਗੇ, ਤਾਂ ਉਸ ਦੇ ਵਿੱਚ ਕੋਈ ਸਿਆਣੇ ਬੰਦੇ ਸੀ, ਉਹ ਕਹਿੰਦੇ ਯਾਰ ਵੀ ਇੱਥੇ ਤੁਸੀਂ ਦੋ ਪਈਆਂ ਕੀ ਕਰੋਗੇ, ਕਿਉਂਕਿ ਜਿਹੜੀ ਆ ਇੱਧਰਲੀ ਪਈ ਆ ਜਿਹੜੀ ਅੱਜ ਇਹ ਵੀ ਬਿਲਕੁਲ ਬੰਦ ਕਰ ਦਿੱਤੀ ਇਹ ਪਿਛਲੇ ਵੀਹ ਦਿਨ ਤੋਂ।
ਹੂੰ
ਤਾਂ ਇਹ ਮੰਨ ਲਓ ਵੀ ਸਾਡੀ ਸੁਰ ਤੋਂ ਪਹਿਲਾਂ ਕੋਈ ਸੌ ਸਾਲ ਸੁਣਦੇ ਆ, ਕਹਿੰਦੇ ਵੀ ਸੌ ਦੋ ਸੌ ਸੌ ਸਾਲ ਦੀ ਪਹਿਲਾਂ ਹੀ ਚੱਲਦੀ ਆ।
ਜੀ।
ਤਾਂ ਇੱਥੇ ਹੀ ਉਦੋਂ ਉਸ ਟਾਈਮ ਸਾਰੇ ਪੰਚਾਇਤ ਖੜੀ ਸੀ, ਉਹ ਕਹਿੰਦੇ ਯਾਰ ਵੀ ਜਾੜਾ ਹੋਊਗਾ, ਦੋ ਪਈਆਂ ਤੁਸੀਂ ਕੀ ਕਰਨੀਆਂ।
ਹੂੰ
ਤਾਂ ਸਾਡੇ ਬਜ਼ੁਰਗ ਇਕੱਲੇ ਹੀ ਸੀਗੇ, ਚਾਚਾ ਜੀ ਸਾਡੇ, ਜਾਣੀ ਪਿਤਾ ਨੂੰ ਅਸੀਂ ਚਾਚਾ ਕਹਿੰਦੇ ਆ। ਤਾਂ ਉਹਨਾਂ ਨੇ ਪਿੰਡ ਦੇ ਸਹਿਮਤੀ ਦੇ ਨਾਲ ਇਹ ਪਈ ਹੈ। ਜੇ ਤਿੰਨ ਬਜ਼ੁਰਗ ਸੀ ਸਾਡੇ, ਪਹਾੜ ਸਿੰਘ, ਮੁਖਤਿਆਰ ਸਿੰਘ ਤੇ ਰੇਸ਼ਮ ਸਿੰਘ, ਇਹਨਾਂ ਤਿੰਨਾਂ ਨੂੰ ਇਸ ਕਰਕੇ ਛੱਡ ਦਿੱਤੀ ਉਦੋਂ ਵੀ ਚੱਲ ਯਾਰ ਚਾਰ ਮਣ ਦਾਣੇ ਹੋ ਜਾ ਕਰਨਗੇ ਤੇ ਚੱਲ ਆਪਾਂ ਇਹ ਕੀ ਕਰਨੀ ਆ।
ਹੂੰ ਹੂੰ ਮਤਲਬ ਵੀ ਇੱਕ ਪਈ ਵਰਤ ਲਈ, ਦੂਜੀ ਜਿਹਦੇ ਮੱਥੇ ਲੱਗਦੇ ਉਹ ਬੰਦੇ ਨੇ ਵਾਹ ਲਈ।
ਹਾਂਜੀ, ਉਹ ਬੰਦਿਆਂ ਨੇ ਅੱਡੋ ਅੱਡੀ ਤਿੰਨਾਂ ਬਜ਼ੁਰਗਾਂ ਨੇ ਉਹ ਪਈ ਵਾਹ ਲਈ।
ਹੂੰ
ਤਾਂ ਉਸ ਤੋਂ ਬਾਅਦ ਲਗਾਤਾਰ ਜੇ ਗੱਲ ਕਰੀਏ ਅੱਜ ਅਠਾਈ ਉਨੱਤੀ ਸਾਲ ਹੋ ਗਏ ਆ, ਅੱਜ ਐਸ ਪਈ ਨੂੰ ਲੈ ਕੇ ਕਿਤੇ ਨਾ ਕਿਤੇ ਕਿੰਤੂ ਪਰੰਤੂ ਚੱਲਦੀ ਸੀ ਵੀ ਤੁਸੀਂ ਆਪਦੀ ਯਾਰ ਪਈ ਕਢਾਓ।
ਹੂੰ
ਤਾਂ ਅਸੀਂ ਇਸ ਪਈ ਦੇ ਜਿਹੜੇ ਕਾਗਜ਼ ਪੱਤਰ ਲੈ ਕੇ ਅਸੀਂ ਵੀਹ ਜੂਨ ਨੂੰ, ਮੰਨ ਲਓ ਵੀ ਪਿਛਲੇ ਵੀਹ ਜੂਨ ਵੀਹ ਜੂਨ ਨੂੰ ਅਸੀਂ ਇਹਦੀ ਨਿਸ਼ਾਨਦੇਹੀ ਲਿਆਏ ਆ। ਤਾਂ ਇਹ ਵਾਹਣ ਆ ਜਿਹੜੇ ਵਿੱਚ ਵਿਕ ਗਏ ਸੀ, ਜਿਹੜਾ ਆ ਪਹਾੜ ਸਿੰਘ ਵਾਲਾ ਰਸਤਾ ਸੀਗਾ ਇਹ ਬੰਦੇ ਸੂਰਕੁਰੀ ਦੇ ਉਹਨਾਂ ਨੇ ਲੈ ਲਿਆ, ਤੇ ਜਿਹੜਾ ਮੁਖਤਿਆਰ ਸਿੰਘ ਦਾ ਸੀ ਉਹ ਆਪ ਵਾਹ ਰਹੇ ਆ ਮੌਕੇ ਤੇ ਮਾਲਕ ਆ।
ਜੀ।
ਤੇ ਜਿਹੜਾ ਉਦੋਂ ਅੱਗੇ ਵਾਹਣ ਸੀਗਾ, ਇਹ ਪਹਿਲਾਂ ਪਹਾੜ ਸਿੰਘ ਰੇਸ਼ਮ ਸਿੰਘ ਨੇ ਸਭ ਤੋਂ ਪਹਿਲਾਂ ਵਾਹਣ ਦਿੱਤਾ ਸੀਗਾ ਗੁਰਦੇਵ ਸਿੰਘ ਨੂੰ, Pritpal Singh son of Gurdev Singh son of Major Singh ਨੂੰ।
ਹੂੰ
ਤਾਂ ਉਹਨਾਂ ਨੇ ਵਾਹਣ ਜਿਹੜਾ ਸਾਢੇ ਤਿੰਨ ਕਿੱਲੇ ਵੇਚਤਾ ਸੀਗਾ ਮਨਪ੍ਰੀਤ ਸਿੰਘ ਮਾਨ, ਜਿਹੜੇ ਕਿ ਅੱਜ ਵਿਦੇਸ਼ ਦੇ ਵਿੱਚ ਰਹਿ ਰਹੇ ਆ, ਉਹਨਾਂ ਨੇ ਵਾਹਣ ਖਰੀਦਿਆ।
ਹੂੰ ਜੀ।
ਤਾਂ ਅਸੀਂ ਉਹਨਾਂ ਨੂੰ ਤਲਾਵਾਂ ਦਿੱਤੀਆਂ ਵੀ ਸਾਡੀ ਇੱਥੇ ਪਈ ਲੱਗੀ ਹੈ। ਜਦੋਂ ਸੰਨ ਸਤਾਰਾਂ ਦੇ ਵਿੱਚ ਮਨਪ੍ਰੀਤ ਵਾਹਣ ਖਰੀਦਦਾ ਤਾਂ ਅਸੀਂ ਉਹ ਉਸ ਪੰਚਾਇਤ ਦੇ ਬੰਦਿਆਂ ਨਾਲ ਉਹਨੂੰ ਤਲਾਹ ਦਿੰਦੇ ਆ ਕਿ ਸਾਡੀ ਇੱਥੇ ਦੋ ਕਰਮਾ ਭਾਈ ਪਈ ਆ, ਪਈ ਨੂੰ ਛੱਡ ਕੇ ਤੂੰ ਵਾਹਣ ਖਰੀਦੀ।
ਹੂੰ ਹੂੰ
ਤਾਂ ਉਸ ਟਾਈਮ ਵੀ ਉਹ ਕਹਿੰਦਾ ਕਹਿੰਦਾ ਯਾਰ ਵੀ ਤੁਹਾਡੀ ਕੋਈ ਪਈ ਨਹੀਂ ਇੱਥੇ ਹੈਗੀ।
ਹੂੰ ਹੂੰ ਹੂੰ
ਤਾਂ ਉਸ ਦੀ ਅਸੀਂ ਜਦੋਂ ਮੰਨ ਲਓ ਮਾਲ ਮਹਿਕਮੇ ਦੇ ਵਿੱਚ ਜਾਂਚ ਪੜਤਾਲ ਕਰੀ ਤਾਂ ਗੁਰਦੇਵ ਸਿੰਘ ਵੱਲੋਂ ਜਿਹੜੀ ਉਹ ਨੌ ਮਰਲੇ ਪਈ ਉਹਦੇ ਮੱਥੇ ਸੀਗੀ ਮਨਪ੍ਰੀਤ ਮਾਨ ਦੇ, ਉਹਦੇ ਨਾਲ ਛੇੜਛਾੜ ਕਰਕੇ ਉਹਨੂੰ ਦੋ ਦਾ ਰੂਪ ਦੇਤਾ, ਨੌ ਤੋਂ ਦੋ ਬਣਾਤੇ।
ਹੂੰ ਹੂੰ ਠੀਕ ਹੈ।
ਤਾਂ ਅਸੀਂ ਉਸ ਟਾਈਮ ਦੇ ਵਿੱਚ ਮਨਪ੍ਰੀਤ ਮਾਨ ਦਾ ਜਿਹੜਾ ਇੰਤਕਾਲ ਵੀ ਰੋਕਿਆ।
ਇਹ ਕਿੰਨਾ ਟਾਈਮ ਪਹਿਲਾਂ ਦੀ ਗੱਲ ਆ?
ਇਹ ਸੰਨ ਉੱਨੀ ਦੋ ਹਜ਼ਾਰ ਸਤਾਰਾਂ ਦੀ ਗੱਲ ਆ, ਮੰਨ ਲਓ ਅੱਜ ਤੋਂ ਛੇ ਸੱਤ ਸਾਲ ਪਹਿਲਾਂ ਦੀ ਗੱਲ ਆ।
ਜੀ।
ਤਾਂ ਉਹ ਰੋਕਿਆ ਗਿਆ। ਤਾਂ ਚਲੋ ਉਹਨਾਂ ਨੇ ਕੀ ਕਰਿਆ ਵੀ ਜਿਹੜੀ ਸਾਡੀ ਪਈ ਦੀ ਦਰਖਾਸਤ ਲੱਗੀ ਸੀ ਉਹਨੂੰ ਬਹਾਲ ਕਰਤਾ, ਪਈ ਸਾਡੀ ਦਰੁਸਤ ਕਰਤੀ ਕਾਗਜ਼ਾਂ ਦੇ ਵਿੱਚ, ਤੇ ਉਹਨਾਂ ਦਾ ਜਿਹੜਾ ਉਹਨਾਂ ਨੇ ਇੰਤਕਾਲ ਆ ਜਿਹੜਾ ਉਹ ਕਰ ਦਿੱਤਾ।
ਹੂੰ ਹੂੰ
ਉਸ ਤੋਂ ਬਾਅਦ ਹੁਣ ਜਿੱਦਾਂ ਜਾ ਕੇ ਮੰਨ ਲਓ ਵੀ ਅਸੀਂ ਹੁਣ ਦੋ ਹਜ਼ਾਰ ਪੱਚੀ ਦੇ ਵਿੱਚ ਜੂਨ ਮਹੀਨੇ ਦੇ ਵਿੱਚ ਅਸੀਂ ਨਿਸ਼ਾਨਦੇਹੀ ਲੈ ਕੇ ਆਂਦੀ ਆ। ਉਹਦਾ ਜਿਹੜਾ ਮੰਨ ਲਓ ਵੀ ਇੱਥੇ ਕੁਲਵੰਤ ਸਿੰਘ ਯਾਰ ਦੋਸਤ ਆ, ਇੱਕ ਤਰਨਾਟ ਬੰਦਾ, ਸਾਬਕਾ Sarpanch ਆ, ਤਾਂ ਉਸ ਬੰਦੇ ਨੂੰ ਵੀ ਅਸੀਂ ਇੱਥੇ ਬੁਲਾਇਆ ਵੀ ਭਾਈ ਤੇਰੇ ਕੋਲੇ ਮਾਰਫਤ ਆ ਉਹਦੀ, ਤਾਂ ਉਹਦਾ ਆਪ ਬਾਹਰ ਆ।
ਹੂੰ
ਤਾਂ ਉਹ ਬੰਦਾ ਉਸ ਦਿਨ ਜਿਹੜਾ ਸਾਬਕਾ Sarpanch ਆ ਇੱਥੇ ਹੀ ਬਹਿ ਕੇ ਐਸ ਕਾਗਜ਼ਾਂ ਦੇ ਵਿੱਚ ਇਸ ਦੀ ਜਿਹੜੀ ਨਿਸ਼ਾਨਦੇਹੀ ਦੀ ਸਹਿਮਤੀ ਦਿੰਦਾ।
ਹੂੰ ਠੀਕ ਹੈ। ਕੁਲਵੰਤ ਸਿੰਘ।
ਕੁਲਵੰਤ ਸਿੰਘ Sarpanch ਆ ਜਿਹੜਾ, ਸਹਿਮਤੀ ਦੇਣ ਤੋਂ ਬਾਅਦ ਉਹ ਇੱਥੋਂ ਇਹ ਕਹਿ ਕੇ ਚਲਿਆ ਜਾਂਦਾ ਵੀ ਹਜੇ ਯਾਰ ਮੇਰੇ ਮੱਥੇ ਵੱਟ ਨਾ ਪਾਇਓ।
ਹੂੰ ਹੂੰ
ਜਿਹੜਾ ਪਹਾੜ ਸਿੰਘ ਦਾ ਮੱਥਾ ਸੀ ਜਾਂ ਮੁਖਤਿਆਰ ਸਿੰਘ ਦਾ ਮੱਥਾ ਸੀ, ਉਹ ਤੁਹਾਡੇ ਸਾਹਮਣੇ ਜਿਹੜੀਆਂ ਵੱਟਾਂ ਦੋਨੇ ਪੈ ਚੁੱਕੀਆਂ।
ਹੂੰ ਠੱਡੇ ਲੱਗੇ ਹੋਏ ਆ।
ਤਾਂ ਜਿਹੜਾ ਮਨਪ੍ਰੀਤ ਠੱਡੇ ਲੱਗੇ ਆ, ਜਿਹੜੇ ਮਨਪ੍ਰੀਤ ਦੇ ਮੱਥੇ ਠੱਡੇ ਲੱਗੇ ਸੀ, ਉਹ ਉਸ ਟਾਈਮ ਸਾਬਕਾ Sarpanch ਕਹਿੰਦਾ ਵੀ ਮੈਨੂੰ ਦੋ ਦਿਨ ਟਾਈਮ ਦਿਓ, ਮੈਂ ਆਪਦਾ ਵਾਹਣ ਮਿਲਣਾ।
ਹੂੰ
ਮੇਰਾ ਕਿ ਵਾਹਣ ਘਟਦਾ, ਵਾਹਣ ਜਦ ਕਿ ਉਹਦਾ ਪੂਰਾ ਆ।
ਜੀ।
ਕੋਈ ਵਾਹਣ ਜਦੋਂ ਬੈ ਖਰੀਦਦਾ ਘੱਟ ਨਹੀਂ ਖਰੀਦਦਾ, ਪੂਰਾ ਖਰੀਦਦਾ ਹੈ, ਇਹਦੇ 'ਚ ਕੋਈ ਸ਼ੱਕ ਨਹੀਂ।
ਹੂੰ
ਚਲੋ ਦੂਸਰੀ ਗੱਲ, ਜੇ ਉਹਦਾ ਵਾਹਣ ਘੱਟ ਆ ਉਹ ਆਪਦੀ ਨਿਸ਼ਾਨਦੇਹੀ ਲਿਆਵੇ ਆਪਦਾ ਵਾਹਣ ਜਿਹਦੇ ਤੋਂ ਵੀ ਜਾਂਦਾ, ਜਾਂ ਉਹ ਉਹਦਾ ਦੋਸ਼ੀ ਹੈਗਾ ਜਿਹਨੇ ਉਹਨੂੰ ਵਾਹਣ ਵੇਚਿਆ। ਅਸੀਂ ਉਹਨੂੰ ਵਾਹਣ ਨਹੀਂ ਵੇਚਿਆਗਾ, ਵਾਹਣ ਉਹਨੇ ਮੰਨ ਲਓ ਪਿਰਤਪਾਲ ਸਿੰਘ ਗੁਰਦੀਪ ਸਿੰਘ ਤੋਂ ਖਰੀਦਿਆਗਾ, ਉਹ ਉਹਦੇ ਜ਼ਿੰਮੇਵਾਰ ਆ ਵਾਹਣ ਪੂਰਾ ਕਰਨ ਦੇ, ਨਾ ਕਿ ਅਸੀਂ।
ਹੂੰ ਹੂੰ
ਸਾਡੀ ਜਿਹੜੀ ਸਤਾਨਵੇਂ ਦੇ ਵਿੱਚ ਪਈ ਲੱਗੀ ਆ, ਉਹ ਸਤਾਰਾਂ ਦੇ ਵਿੱਚ ਵਾਹਣ ਖਰੀਦਾ।
ਜੇ ਜੇ ਤੁਸੀਂ ਇਹ ਅਦਾਲਤੀ ਲੜਾਈ ਲੜ ਕੇ ਪਈ ਨਿਕਲੀ ਆ ਤਾਂ ਫਿਰ ਇਹਦਾ ਨਕਸ਼ੇ 'ਚ ਵੀ ਆਉਂਦੀ ਹੋਊਗੀ ਇਹ?
ਇਹਦਾ ਨਕਸ਼ਾ ਵੀ ਹੈਗਾ ਜੀ ਆਪਣੇ ਕੋਲ।
ਦਿਖਾ ਸਕਦੇ ਹੋ ਤੁਸੀਂ?
ਹਾਂਜੀ, ਨਕਸ਼ਾ ਵੀ ਹੈਗਾ ਜੀ।
ਹੂੰ ਜੀ, ਆ ਬਾਈ ਨੇੜੇ ਕਰਕੇ ਦਿਖਾ ਦੇ।
ਆਹ ਨਕਸ਼ਾ ਜੀ ਇਹਦਾ,
ਹਾਂਜੀ।
ਜਿਹੜਾ ਇੱਥੋਂ ਚੱਲ ਪੈਂਦਾ ਜੀ। ਆ ਜਿਹੜਾ ਉੱਨੀ ਆ, ਇਹ ਉੱਨੀ ਰਕਬਾ ਆਪਣੇ ਕੋਲੇ ਇੱਕ ਕਿੱਲਾ ਵਾਹਣ ਸਾਨੂੰ ਉਦੋਂ ਤਕਸੀਮ ਦੇ ਵਿੱਚ ਕੱਟਿਆ ਗਿਆ।
ਹੂੰ ਹੂੰ ਜੀ।
ਇਹ ਵੀਹ ਵਾਲਾ ਰਕਬਾ ਜੀ, ਇਹ ਵੀਹ ਤੋਂ ਲੈ ਕੇ ਉੱਨੀ ਦੇ ਮੱਥੇ ਤੱਕ ਗਾਂਹ ਜੇ ਮੰਨ ਕੇ ਚੱਲੋ ਸਾਡੇ ਗਾਂਹ ਤੱਕ ਵੀ ਇਹ ਪਈ ਆ ਜਿਹੜੀ ਉਹ ਲੱਗਦੀ ਹੈਗੀ ਆ।
ਹੂੰ ਲੱਗਦੀ ਆ।
ਜਿਹੜੀ ਮੌਕੇ ਤੇ ਮੰਨ ਕੇ ਚੱਲੋ ਜੇ ਇੱਕ ਕਨਾਲ ਪਈ ਲੰਮੀ, ਦੋ ਕਰਮਾ ਚੌੜੀ ਇਹਨਾਂ ਦੇ ਵਿੱਚ ਆਉਂਦੀ ਆ।
ਹੂੰ ਆ ਨੇੜੇ ਕਰਕੇ ਦਿਖਾਈ। ਆ ਨਾਲ ਲਿਖਿਆ ਹੋਇਆ ਖਾਲ ਆ ਵਿਚਾਲ ਦੀ, ਆ ਪਈ ਲਿਖੀ ਹੋਈ ਆ।
ਹਾਂ ਹਾਂਜੀ, ਆ ਖਾਲ ਵਿਚਾਲਦੀ ਆ ਪਈ ਲਿਖੀ ਹੋਈ
ਜਿਹੜੀ ਆ ਗੁਲਾਬੀ ਆ ਵੀ ਪਈ ਆ ਤੇ ਆ ਵੀ ਪਈ ਆ, ਮਤਲਬ ਇੱਥੇ ਦੋ ਪਈਆਂ ਨਿਕਲਦੀਆਂ ਸੀ।
ਨਿਕਲਦੀਆਂ ਜੀ ਇਹ ਆਰਜੀ ਚ ਜਾਂ।
ਇੱਕ ਪਈ ਤਾਂ ਉਹ ਦੂਜੀ ਧਿਰ ਆ ਜਿਹੜੀ ਤੁਹਾਨੂੰ ਲੰਘਣ ਨਹੀਂ ਦੇ ਰਹੀ ਵੀ ਉਹ ਸਾਡੀ ਆ ਹੁਣ।
ਹਾਂ, ਇਸ ਟਾਈਮ ਇਹ ਵੀ ਰੁਕਿਆ ਹੋਇਆ। ਉਹ ਕਹਿੰਦੇ ਕਿ ਸਾਡੀ ਆ, ਉਹ ਕਹਿੰਦੇ ਸਾਡੀ ਮਾਲਕੀ ਆ।
ਜੀ।
ਸਾਨੂੰ ਨਹੀਂ ਪਤਾ ਵੀ ਉਹਨਾਂ ਦੀ ਹੈ ਜਾਂ ਨਹੀਂ ਹੈ, ਉਹਨਾਂ ਨੂੰ ਪਤਾ ਹੋਊਗਾ, ਪਰ ਉਹਨਾਂ ਨੇ ਇਹ ਕਹਿ ਕੇ ਮਤਲਬ ਇਹਨੂੰ ਬੰਦ ਕਰਤਾ ਕਿ ਇਹਦੇ 'ਚ ਸਾਡੀ ਮਾਲਕੀ ਆ।
ਹੂੰ ਹੂੰ ਆ ਆ ਜਿਹੜੀ ਪਈ ਆ ਇਹ ਤੇ ਤੁਹਾਡੀ ਮਾਲਕੀ ਹੈਗੀ ਆ।
ਹਾਂ, ਇਸ ਤੇ ਪਈ ਮਾਲਕੀ ਆ, ਸਾਡੇ ਕੋਲੇ ਨਿਸ਼ਾਨਦੇਹੀ ਆ ਬਕਾਇਦਾ। ਇਹਦੀ ਵੱਖਰੀ ਖੇਵਟਾ ਦੋ ਸੌ ਸਤੱਤਰ, ਇਹਦੀ ਖੇਵਟਾ ਕੋਈ ਵੀ ਦੇਖ ਸਕਦਾ ਕੱਢ ਕੇ ਵੀ ਦੋ ਸੌ ਸਤੱਤਰ ਆ। ਉਹ ਸਾਡੇ ਬਜ਼ੁਰਗਾਂ ਦੇ ਨਾਂ ਤੇ ਹੀ ਆ, ਨਾ ਕਿ ਇਹਦੇ ਵਿੱਚ ਮਨਪ੍ਰੀਤ ਮਾਨ ਆ, ਨਾ ਕੋਈ ਗੁਰਦੇਵ ਪਟਵਾਰੀ, ਇਹਦੇ ਵਿੱਚ ਕੋਈ ਨਹੀਂਗਾ।
ਹੂੰ ਹੂੰ
ਜਿੰਨੇ ਸਾਡੇ ਬਜ਼ੁਰਗ ਸੀਗੇ ਉਹ ਇਹਦੇ ਵਿੱਚ ਸ਼ਾਮਲ ਆ।
ਜੇ ਕਾਗਜ਼ਾਂ 'ਚ ਪਈ ਹੈਗੀ ਆ ਫਿਰ ਰੌਲਾ ਕਿੱਥੇ ਪੈ ਰਿਹਾ, ਕੌਣ ਢੌਂਜ ਉਡਾ ਰਿਹਾ ਹੈਗਾ?
ਰੌਲਾ ਤਾਂ ਇਹ ਹੈਗਾ ਜੀ, ਇੱਕ ਸਾਈਡ ਮੰਨ ਲਓ ਚਲੋ ਵਿਦੇਸ਼ ਦੇ ਵਿੱਚ ਉਹ ਬੰਦਾ ਕਮਾਈ ਕਰ ਰਿਹਾ, ਉਹ ਤਰਨਾਟ ਬੰਦੇ ਆ, ਸਾਬਕਾ Sarpanch ਵੀ ਤਰਨਾਟ ਬੰਦਾ, ਉਹ ਜਾਣੀ ਇਕੱਲੇ ਅਸੀਂ ਨਹੀਂ ਇਹਦੇ ਵਿੱਚ ਆ ਜਾਂਦੇ।
ਹੂੰ ਹੂੰ
ਸਾਡੇ ਮੁਖਤਿਆਰ ਸਿੰਘ ਦਾ ਜਿਹੜਾ ਬੇਟੇ ਆ ਉਹ ਵੀ ਇਹਦੇ ਵਿੱਚ ਆਉਂਦੇ ਆ।
ਹੂੰ
ਬਾਈ ਜੀ ਸੂਰਕੁਰੀ ਤੋਂ ਇੱਕ, ਉਹਨਾਂ ਕੋਲੇ ਵੀ ਇਹਦੇ ਤੇ ਇਹ ਮੰਨ ਲਓ ਵੀਹ ਤੋਂ ਪੱਚੀ ਕਿੱਲਿਆਂ ਰਸਤ ਵਾਹਨ ਨੂੰ ਜਾਣੀ ਰਸਤਾ ਬੰਦ ਆ।
ਹੂੰ ਜੀ। ਤੇ ਫਿਰ ਇਹਦੇ ਨਾਲ ਤਾਂ ਫਿਰ ਸਮੱਸਿਆ ਬਹੁਤ ਸਮੱਸਿਆਵਾਂ ਆਉਂਦੀਆਂ ਹੋਣਗੀਆਂ।
ਇਹਦੇ ਵਿੱਚ ਤਿੰਨ ਚਾਰ ਘਰ ਆਉਂਦੇ। ਸਮੱਸਿਆਵਾਂ ਤਾਂ ਬਹੁਤ ਸਾਰੀਆਂ ਹੈਗੀਆਂ ਜੀ ਇਹਦੇ ਵਿੱਚ, ਸਮੱਸਿਆ ਹੀ ਸਮੱਸਿਆ ਹੀ। ਦੂਸਰੇ ਪੱਖ ਦੀ ਜੇ ਗੱਲ ਕਰਦੇ, ਨਿਸ਼ਾਨਦੇਹੀ ਹੋਣ ਤੋਂ ਬਾਅਦ ਇਹ ਲਾਰਾ ਲੱਪਾ ਲਾ ਕੇ ਚਲਿਆ ਜਾਂਦਾ, ਤਾਂ ਉਸ ਤੋਂ ਬਾਅਦ ਇਹ ਪੰਦਰਾਂ ਦਿਨ ਇਹਦੇ ਨਾਲ ਰਾਬਤਾ ਕਾਇਮ ਕੀਤਾ ਜਾਂਦਾ, ਮਤਲਬ ਪੈਂਚਾ Sarpanch ਰਾਹੀਂ ਵੀ ਯਾਰ ਉਹਨੂੰ ਮਿਣ ਕੇ ਕਿਸੇ ਪਾਸੇ ਲਾਈਏ ਕੁਲਵੰਤ Sarpanch ਨਾਲ।
ਹੂੰ ਕੁਲਵੰਤ Sarpanch ਨਾਲ। ਹੂੰ
ਪਰ ਅਖੀਰ ਦੇ ਵਿੱਚ ਕੁਲਵੰਤ Sarpanch ਆ ਜਿਹੜੇ ਉਹ ਠੱਡੇ ਪੁੱਟ ਕੇ ਸੁੱਟ ਦਿੰਦਾ। ਤਾਂ ਉਸ ਜ਼ਮੀਨ ਦੇ ਉੱਪਰ ਜਿਹੜੀ ਨੌ ਮਰਲੇ ਸਾਨੂੰ ਨਿਕਲੀ ਸੀਗੀ, ਨਿਕਲੀ ਨਹੀਂ ਜਾਣੀ ਸਾਡੀ ਆਪਦੀ ਕਵਾਂਗੇ ਅਸੀਂ, ਨਿਸ਼ਾਨਦੇਹੀ ਹੋਈ ਆ ਜਿਹਦੀ ਪਈ ਸੀ, ਉਹਦੇ ਉੱਤੇ ਇਹ ਕਬਜ਼ਾ ਕਰ ਲੈਂਦਾ ਜਬਰੀ।
ਹੂੰ ਹੂੰ ਜੀ। ਕੌਣ ਕਰਦਾ ਕਬਜ਼ਾ?
ਇਹ ਉਸ ਟਾਈਮ ਮੌਕੇ ਦੇ ਉੱਤੇ ਜਿਹੜਾ ਹੈਗਾ ਕੁਲਵੰਤ ਸਿੰਘ Sarpanch ਟਰੈਕਟਰ ਚਲਾਉਂਦਾ, ਸਵਰਾਜ ਟਰੈਕਟਰ ਸੀ ਇਹਨਾਂ ਕੋਲੇ, ਨਾਲ ਇੱਕ ਠੇਕੇ ਤੇ ਜਿਹਨੇ ਵਾਹਨ ਲਿਆ ਗੁਰਜੀਤ ਸਿੰਘ, ਮੰਨ ਲਓ ਇਹ ਗੋਰਾ ਕੋਠੇ ਡਿੰਗੀ ਦੇ ਵਿੱਚ ਇਹ ਬੰਦਾ ਰਹਿੰਦਾ, ਤਾਂ ਨਾਲ ਉਹ ਮੌਜੂਦ ਸੀਗਾ ਉਸ ਟਾਈਮ।
ਹੂੰ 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 ਜੀ। ਠੀਕ ਹੈ।
ਹਾਂਜੀ,
ਮਤਲਬ ਇਹ ਜਿਹੜਾ ਵਾਹਣ ਹੈ ਇਹ ਮਨਪ੍ਰੀਤ ਦਾ ਹੈ?
ਕਾਗਜ਼ਾਂ 'ਚ ਮਨਪ੍ਰੀਤ ਦਾ ਏ।
ਮਨਪ੍ਰੀਤ ਦੀ ਮਨਪ੍ਰੀਤ ਦਾ ਵਾਹਨ ਹੈਗਾ, ਅਸੀਂ ਨਹੀਂ ਕਹਿੰਦੇ ਵੀ ਜਿਹੜਾ ਪੰਜ ਸੌ ਵੀਹ ਟੱਕ ਆ ਉਹ ਮਨਪ੍ਰੀਤ ਕੋਲੇ ਬੈ ਆ, ਪਰ ਇਹਦੇ ਵਿੱਚ ਜਿਹੜੀ ਪੰਜ ਸੌ ਵੀਹ ਦੇ ਵਿੱਚੋਂ ਟੁੱਟ ਕੇ ਸਾਨੂੰ ਪਈ ਲੱਗੀ ਆ, ਉਸ ਪਈ ਦੇ ਅਸੀਂ ਮਾਲਕਾਂਗੇ।
ਹੂੰ ਹੂੰ
ਉਹਦੇ ਉਹਦੇ ਵਿੱਚ ਮਨਪ੍ਰੀਤ ਦਾ ਕੋਈ ਲੈਣਾ ਦੇਣਾ ਨਹੀਂ।
ਜੀ।
ਮੰਨ ਕੇ ਚੱਲੋ ਦੋ ਕਰਮਾ ਚੌੜੀ ਨੌ ਮਰਲੇ ਜਗ੍ਹਾ ਉਹ ਜਿਹੜੀ ਯਾਨੀ ਸਤਾਨਵੇਂ ਦੇ ਵਿੱਚ ਸਾਨੂੰ ਤਕਸੀਮ ਹੋ ਕੇ ਲੱਗੀ ਆ, ਉਹਦੇ ਅਸੀਂ ਮਾਲਕ ਆ, ਉਹਦੇ 'ਚ ਮਨਪ੍ਰੀਤ ਦਾ ਕੋਈ ਵੀ ਲੱਗਾ ਦੇਗਾ ਨਹੀਂ ਹੈਗਾ।
ਹੂੰ ਪਰ ਪਹਿਲਾਂ ਤੁਸੀਂ ਗੱਲ ਕਰਨ ਦੀ ਕੋਸ਼ਿਸ਼ ਕੀਤੀ ਪਰ ਨਹੀਂ ਹੋਇਆ ਹੱਲ।
ਬਹੁਤ ਬਹੁਤ ਸਾਰੇ ਭਰੱਪਿਆਂ ਦੇ ਨਾਲ ਅਸੀਂ ਇੱਕ ਨਾਲ ਨਹੀਂ, ਸਾਰੀ ਪੂਰੀ ਪੰਚਾਇਤ ਦੇ ਨਾਲ ਰਾਬਤਾ ਕਾਇਮ ਕੀਤਾ ਗਿਆ ਤੇ ਹੋਰ ਵੀ ਜਿੰਨੇ ਸਾਨੂੰ ਲੱਗਿਆ ਕਿ ਜਿਹੜੇ ਉਹਨਾਂ ਨਾਲ ਸੰਪਰਕ ਕਰ ਸਕਦੇ ਆ, ਸੰਪਰਕ ਕੀਤਾ, ਪਰ ਕੋਈ ਰਸਤਾ ਨਹੀਂ।
ਹੂੰ
ਉਹਦਾ ਅਖੀਰ ਇਹ ਬਿਆਨ ਆ, ਕਹਿੰਦਾ ਕਿ ਤੁਸੀਂ ਝਗੜ ਲਓ, ਝਗੜ ਕੇ ਲੈ ਲਓ ਤੁਸੀਂ।
ਹੂੰ
ਪਰ ਅਸੀਂ ਇਹ ਚੀਜ਼ ਜਿਹੜੀ ਆ ਪਹਿਲਾਂ ਝਗੜ ਚੁੱਕੇ ਆ, ਝਗੜਾ ਉਦੋਂ ਵੀ ਅਸੀਂ ਕੀਤਾ ਸੀਗਾ ਤੇ ਉਦੋਂ ਹੀ ਸਾਨੂੰ ਰਸਤੇ ਤੇ ਸਾਰਾ ਕੁਛ ਇਹਦੀ ਜਿਹੜੀ ਤਕਸੀਮ ਹੋ ਗਈ ਆ, ਨਕਸ਼ਾ ਇਹਦਾ ਬਣਿਆ ਹੈਗਾ, ਜਮਾਬੰਦੀਆਂ ਦੇ ਵਿੱਚ ਇਹ ਹੈਗੀ ਆ, ਵਾਰੰਟ ਕਬਜ਼ਾ ਇਹਦਾ ਉਦੋਂ ਸਤਾਨਵੇਂ ਦੇ ਵਿੱਚ ਆਇਆ।
ਹੂੰ ਹੂੰ ਹੂੰ
ਕੁਛ ਬੰਦੇ ਉਦੋਂ ਦੇ ਹਜੇ ਵੀ ਮੌਜੂਦ ਬੈਠੇ ਜਿਹੜੇ ਉਦੋਂ ਕਬਜ਼ਾ ਦੇ ਕੇ ਗਏ ਆ।
ਹੂੰ
ਬਕਾਇਦਾ ਮੰਨ ਕੇ ਚੱਲੋ ਕਾਨੂੰਗੋ ਸਾਹਿਬ ਵੱਲੋਂ, ਤਹਿਸੀਲਦਾਰ ਸਾਹਿਬ ਵੱਲੋਂ ਇਹਦੇ ਉੱਪਰ ਲਿਖਿਆ ਗਿਆ ਕਿ ਜਿਹੜਾ ਮੌਕੇ ਤੇ ਹਲ ਵਹਾ ਕੇ ਕਬਜ਼ਾ ਕਰਵਾਇਆ ਗਿਆ।
ਹੂੰ ਜੀ।
ਇਹ ਕਾਗਜ਼ ਪੱਤਰ ਸਾਡੇ ਕੋਲ ਹੈ ਜੀ।
ਅੱਛਾ, ਕੋਈ ਫਿਰ ਹੁਣ ਤੁਸੀਂ ਕੋਈ ਕਾਨੂੰਨੀ ਸਹਾਇਤਾ ਲਈ, ਕੋਈ ਪ੍ਰਸ਼ਾਸਨ ਰਾਹੀਂ ਮਦਦ?
ਕਾਨੂੰਨੀ ਪ੍ਰਕਿਰਿਆ ਉਸ ਦਿਨ ਤੋਂ ਹੀ ਚੱਲ ਰਹੀ ਹੈ ਜਦੋਂ ਪੰਜ ਤਰੀਕ ਨੂੰ ਇਹਨਾਂ ਨੇ ਵਾਇਆ ਮਤਲਬ ਕਬਜ਼ਾ ਕੀਤਾ। ਉਸ ਟਾਈਮ ਅਸੀਂ ਥਾਣੇ ਦੇ ਵਿੱਚ ਵੀ ਦਰਖਾਸਤ ਦਿੱਤੀ ਆ ਜਿਹੜੀ ਏਐਸਆਈ ਗੁਰਮੁਖ ਸਿੰਘ ਕੋਲੇ ਆ।
ਹੂੰ ਹੂੰ
ਉਸ ਤੋਂ ਬਾਅਦ ਅਸੀਂ ਮੰਨ ਕੇ ਚਲੋ ਵੀ ਉਹ ਗੁਰਮੁਖ ਸਿੰਘ ਕਹਿੰਦੇ ਵੀ ਤੁਸੀਂ ਇਹਦੇ ਕਾਗਜ਼ ਪੱਤਰ ਸਾਨੂੰ ਮਾਲ ਮਹਿਕਮੇ ਤੋਂ ਲਿਆ ਕੇ ਦਿਓ ਤਾਂ ਫਿਰ ਅਸੀਂ ਕਾਰਵਾਈ ਕਰਾਂਗੇ।
ਹੂੰ
ਉਹ ਮਾਲ ਮਹਿਕਮੇ ਨੇ ਸਾਨੂੰ ਪੰਦਰਾਂ ਦਿਨ, ਮੰਨ ਲਓ ਵੀ ਤੁਹਾਨੂੰ ਪਤਾ ਹੀ ਹੈ ਜਿਹੋ ਜਿਹੀਆਂ ਕਾਰਵਾਈਆਂ ਜੋ ਚੱਲ ਰਿਹਾ ਸਿਸਟਮ ਹੈ ਨਾ, ਤੇ ਉਸ ਤੋਂ ਬਾਅਦ ਜਦੋਂ ਸਾਨੂੰ ਮਿਲਦੇ ਆ ਕਾਗਜ਼ ਪੱਤਰ ਤਹਿਸੀਲਦਾਰ ਸਾਹਿਬ ਵੱਲੋਂ ਵੀ ਮਿਲਦੇ ਆ ਕਿ ਵੀ ਅਸੀਂ ਨਿਸ਼ਾਨਦੇਹੀ ਕਰਾ ਕੇ ਆਏ ਆ ਤੇ ਅੱਜ ਉੱਥੇ ਨਿਸ਼ਾਨਦੇਹੀ ਮੌਜੂਦ ਨਹੀਂ ਹੈਗੀ, ਠੱਡੇ ਪੱਟੇ ਗਏ ਆ।
ਹੂੰ
ਉਹ ਸਾਰੇ ਕਾਰਵਾਈ ਦੇ ਕਾਗਜ਼ ਲੈ ਕੇ ਅਸੀਂ ਗਿਆਰਾਂ ਤਰੀਕ ਨੂੰ, ਗਿਆਰਾਂ ਜੁਲਾਈ ਨੂੰ ਡੀਐਸਪੀ ਸਾਹਿਬ ਨੂੰ ਵੀ ਮਿਲਦੇ ਆ ਤੇ ਥਾਣੇ ਦੇ ਵਿੱਚ ਵੀ ਉਹ ਜਿਹੜੇ ਕਾਗਜ਼ ਪੱਤਰ ਦਿੱਤੇ ਜਾਂਦੇ ਆ।
ਹੂੰ
ਪਰ ਉਸ ਤੋਂ ਬਾਅਦ ਵੀ ਕੋਈ ਜਿਹੜੀ ਕਾਰਵਾਈ ਉਹ ਜਿੰਨੀ ਬਣਦੀ ਸੀ ਮਤਲਬ ਉਹ ਨਹੀਂ ਹੋਈ ਆ।
ਹੂੰ
ਕਿਤੇ ਨਾ ਕਿਤੇ ਜਿਹੜੀ ਉਹ ਮਹਿਕਮੇ ਦੀ ਵੀ ਜਿਹੜੀ ਕਾਰਗੁਜ਼ਾਰੀ ਆ ਨਹੀਂ ਹੋਈ ਉਸ ਹਿਸਾਬ ਨਾਲ, ਕਿਉਂਕਿ ਜੇ ਤਾਂ ਅਸੀਂ ਜਾਂਦੇ ਆ ਪੁਲਿਸ ਮਹਿਕਮੇ ਕੋਲੇ ਤਾਂ ਉਹ ਕਹਿੰਦੇ ਆ ਕਿ ਇਹ ਮਾਲ ਮਹਿਕਮੇ ਦਾ ਕੰਮ ਆ।
ਹੂੰ
ਜੇ ਅਸੀਂ ਮਾਲ ਮਹਿਕਮੇ ਕੋਲੇ ਜਾਂਦੇ ਆ ਤੇ ਫਿਰ ਉਹ ਕਹਿੰਦੇ ਆ ਵੀ ਅਸੀਂ ਤਾਂ ਜੋ ਲਿਖਣਾ ਸੀ ਲਿਖ ਕੇ ਦੇਤਾ, ਇਹ ਕੰਮ ਜਿਹੜਾ ਹੈਗਾ ਗਾ ਮੰਨ ਕੇ ਚਲੋ ਵੀ ਪੁਲਿਸ ਦਾ ਹੈਗਾ ਵੀ ਪੁਲਿਸ ਉੱਥੇ ਕਬਜ਼ਾ ਦਵਾਵੇ ਤੁਹਾਨੂੰ।
ਹੂੰ ਹੂੰ
ਇਹ ਗੱਲ ਹੈਗੀ।
ਜੀ।
ਇਹਦੀਆਂ ਮੰਨ ਲਓ S S S S P ਸਾਹਿਬ faridkot ਦੇ ਵੀ ਅਸੀਂ ਮਿਲ ਕੇ ਦਰਖਾਸਤ ਦਿੱਤੀ ਸੀ, ਉਹਨਾਂ ਨੇ ਵੀ ਫੋਨ ਤੇ ਸੰਪਰਕ ਬਣਾਇਆ ਡੀਐਸਪੀ ਸਾਹਿਬ ਨਾਲ। ਉਦੋਂ ਬਾਅਦ ਹੀ ਮੌਕਾ ਦੇਖਣ ਆਏ ਆ ਡੀਐਸਪੀ ਸਾਹਿਬ ਇਸ ਚੀਜ਼ ਦਾ ਤੇ ਗੁਰਮੁਖ ਸਿੰਘ ਏਐਸਆਈ ਦੋਨੋਂ ਇਸ ਦਾ ਮੌਕਾ ਦੇਖ ਚੁੱਕੇ ਆ। ਮੌਕਾ ਦੇਖਣ ਤੋਂ ਬਾਅਦ ਵੀ ਜਿਹੜੀ ਕੋਈ ਠੋਸ ਆ ਜਿਹੜਾ ਸਾਨੂੰ ਉਹੀ ਰਸਤਾ ਜਿਹੜਾ ਬਹਾਲ ਨਹੀਂ ਕਰਾਇਆ ਗਿਆ, ਉਵੇਂ ਦਾ ਉਵੇਂ ਬੰਦ ਆ।
ਹੂੰ
ਤੇ ਇੱਕ ਐਪਲੀਕੇਸ਼ਨ ਅਸੀਂ ਇਹਦੀ ਮੰਨ ਕੇ ਡੀਸੀ ਸਾਹਿਬ ਦੇ ਹੀ ਪਾਈ ਆ faridkot, ਉਹਦੀ ਵੀ ਇਨਕੁਆਇਰੀ ਜਿਹੜੀ ਆ ਉਹ ਚੱਲ ਰਹੀ ਆ, ਆਈ ਹੋਈ ਆ।
ਹੂੰ
ਪਿਛਲੇ ਸ਼ੁੱਕਰਵਾਰ ਨੂੰ ਅਸੀਂ ਮਿਲ ਕੇ ਆਏ ਆ, ਉਹ ਸਾਨੂੰ ਮੰਨ ਲਓ ਨੰਬਰ ਮਿਲਿਆ, ਸੀਰੀਅਲ ਨੰਬਰ ਵੀ ਇਸ ਨੰਬਰ ਤੇ ਆਈ ਆ, ਉਸ ਤੇ ਵੀ ਸੰਪਰਕ ਅਸੀਂ ਬਣਾਇਆ ਕਲਰਕ ਦੇ ਨਾਲ।
ਹੂੰ
ਉਹ ਕਹਿੰਦੇ ਵੀ ਆਈ ਹੋਈ ਆ, ਜਿੱਦਾਂ ਡੀਐਸਪੀ ਸਾਹਿਬ ਬੈਠਣਗੇ ਅਸੀਂ ਉਹਨਾਂ ਦੇ ਧਿਆਨ 'ਚ ਲਿਆਵਾਂਗੇ।
ਜੀ। ਅੱਛਾ, ਇਹ ਹੁਣ ਜਿਹੜੀ ਪਈ ਲੱਗਦੀ ਆ, ਇਹ ਕਿੰਨੇ ਘਰਾਂ ਦੀ ਪਈ ਆ ਇਹ?
ਬਾਈ ਜੀ, ਇਹਦੇ ਵਿੱਚ ਇੱਕ ਤਾਂ ਅਸੀਂ ਆ, ਦੋ ਇਦੋਂ ਅੱਗੇ ਪਹਾੜ ਸਿੰਘ ਦਾ ਵਾਹਣ ਸੀ ਜੋ ਇਸ ਟਾਈਮ ਸੂਰਕੁਰੀ ਦੇ ਬੰਦਿਆਂ ਕੋਲੇ ਆ, ਜੇ ਮੁਖਤਿਆਰ ਸਿੰਘ ਦਾ ਵਾਹਣ ਸੀ ਉਹਨਾਂ ਦੇ ਲੜਕਾ ਜੀ ਖੜੇ ਆ, ਇੱਕ ਉਹਨਾਂ ਨੂੰ ਲੱਗਦੀ ਆ ਤੇ ਇੱਕ ਉਹਨੂੰ ਖੁਦ ਨੂੰ ਵੀ ਲੱਗਦੀ ਆ, ਸਤਾਈ ਕਨਾਲਾਂ ਤੇ ਤੇਰਾਂ ਮਰਲੇ, ਉਹਨੂੰ ਵੀ ਰਸਤਾ ਇੱਥੋਂ ਹੀ ਲੱਗਦਾ।
ਹੂੰ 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 ਜੀ। ਅੱਛਾ, ਇਹ ਕਿੰਨੇ ਤਕਰੀਬਨ ਤੁਸੀਂ ਵੀਹ ਦਿਨਾਂ ਤੋਂ ਕਹਿ ਰਹੇ ਹੋ ਕਿ ਬੰਦ ਕੀਤੀ ਗਈ ਆ ਪਈ ਜਿਹੜੀ ਪਹਿਲਾਂ ਚੱਲਦੀ ਸੀ, ਭਰਾਪੇ ਤੌਰ ਤੇ ਜਿਹੜੀ ਚਲਾਈ ਗਈ ਸੀ, ਹੁਣ ਇਹਦੇ ਨਾਲ ਤਾਂ ਫਿਰ ਪਸ਼ੂ ਡੰਗਰ ਦਾ ਵੀ ਬੜਾ ਨੁਕਸਾਨ ਹੋਇਆ ਹੋਣਾ।
ਬੜਾ ਨੁਕਸਾਨ ਆ ਜੀ, ਬਹੁਤ ਜ਼ਿਆਦਾ ਨੁਕਸਾਨ ਹੋ ਰਿਹਾ। ਫਸਲ ਸਾਡੀ ਇੱਥੇ ਰੁਲੀ ਜਾ ਰਹੀ ਆ, ਝੋਨਾ ਲੱਗਿਆ ਹੋਇਆ, ਪਾਣੀ ਧਾਣੀ ਦਾ ਬਹੁਤ ਔਖਾ, ਤੇ ਬਾਕੀ ਮੱਕੀ ਆ ਦੋ ਢਾਈ ਕਿੱਲੇ, ਉਹਦਾ ਨੁਕਸਾਨ ਹੋ ਰਿਹਾ।
ਹੂੰ ਹੂੰ
ਨੁਕਸਾਨ ਹੋ ਹੀ ਗਿਆ, ਹੋ ਕੀ ਰਿਹਾ, ਨੁਕਸਾਨ ਖੜਾ, ਉਹਦਾ ਚਾਰ ਨਹੀਂ ਬਣਿਆ, ਉਹ ਉਵੇਂ ਵਾਹਣ ਦੇ ਵਿੱਚ ਖੜੀ ਆ, ਵਾਹਣ ਸਾਡਾ ਵਿਹਲਾ ਪਿਆ।
ਬਿਲਕੁਲ। ਹੂੰ
ਦੋ ਫਸਲਾਂ ਸਾਡੀਆਂ ਮਾਰੀਆਂ ਜਾ ਰਹੀਆਂ।
ਜੀ।
ਹਾਂਜੀ, ਤੇ ਮੰਗ ਇਹ ਮੰਗਦੇ ਆ ਵੀ ਸਾਡਾ ਜਲਦ ਰਸਤਾ ਚਲਾਇਆ ਜਾਵੇ, ਜੋ ਕਿ ਅਸੀਂ ਸਾਰੇ ਅਧਿਕਾਰੀਆਂ ਨੂੰ ਮਿਲ ਚੁੱਕੇ ਆ, ਉਹ ਇਹਦੇ ਤੇ ਆਪਦੀ ਕਰਕੇ ਉਹ ਤੇ ਉਹ ਕਾਰਵਾਈ ਕਰਨ ਤੇ ਰਾਹ ਸਾਨੂੰ ਚਲਾਇਆ ਜਾਵੇ।
ਹੁਣ ਕੀ ਮੰਗ ਕੀ ਕਰਦੇ ਹੋ ਤੁਸੀਂ ਹੁਣ? ਹੂੰ ਹੂੰ ਹੂੰ
ਜੋ ਵੀ ਸਾਡਾ ਕੋਈ ਨੁਕਸਾਨ ਹੋ ਰਿਹਾ, ਉਹਦੇ ਜਿਹੜੇ ਸਾਡੇ ਦੋਸ਼ੀ ਆ, ਇਹ ਨੁਕਸਾਨ ਦੇ ਭਰਨ ਯੋਗ ਆ, ਇਹਨਾਂ ਨੂੰ ਹੀ ਭਰਨਾ ਪੈਣਾ।
ਹੂੰ
ਜੇ ਸਾਡੇ ਕੋਈ ਘਟਨਾ ਵਾਪਰਦੀ ਆ, ਕੋਈ ਪਰਿਵਾਰ 'ਚ ਮਾਤਾ ਸਾਡੀ ਡਾਊਨ ਆ ਇਸ ਚੀਜ਼ ਨੂੰ ਲੈ ਕੇ, ਜੇ ਉਹਦਾ ਨੁਕਸਾਨ ਹੁੰਦਾ, ਕਿਸੇ ਵੀ ਪਰਿਵਾਰ 'ਚੋਂ ਨੁਕਸਾਨ ਹੁੰਦਾ, ਉਹਦੇ ਬੰਦੇ ਦੋਸ਼ੀ ਆ।
ਹੂੰ ਕਿ ਕਿੰਨਾਂ ਨੂੰ ਤੁਸੀਂ ਦੋਸ਼ੀ ਕਰਾਰ ਕਰਦੇ ਹੋ?
ਇਹ ਮਨਪ੍ਰੀਤ ਸਿੰਘ, ਕੁਲਵੰਤ ਸਿੰਘ, ਪਿਰਤਪਾਲ ਸਿੰਘ, ਪਟਵਾਰੀ ਗੁਰਦੇਵ ਸਿੰਘ ਇਹ ਤੇ ਗੋਰਾ ਸਿੰਘ ਜਿਹੜਾ ਸਾਡੀ ਪਈ ਵਾਹ ਕੇ ਗਿਆ ਆਪਦੇ ਟਰੈਕਟਰ ਨਾਲ, ਇਹ ਪੰਜੇ ਬੰਦੇ ਦੋਸ਼ੀ ਆ।
ਹੂੰ ਜੀ। ਹੂੰ
ਦੂਜੀ ਗੱਲ ਬਾਈ ਜੀ, ਸਾਡੀਆਂ ਜਾਵਣਾ ਸੀ ਠੇਕੇ ਤੇ, ਉਹ ਪੌੜੀਆਂ ਸਾਹਮਣੇ ਪਈਆਂ ਲੇਬਰ ਦੀਆਂ, ਇਹ ਸੱਤਰ ਹਜ਼ਾਰ ਰੁਪਏ ਚ ਘੁਵਾਰ ਵਾਲੀ ਤੋਂ ਬੰਦੇ ਕੋਲੇ ਠੇਕੇ ਤੇ ਸੀ, ਕੁਛ ਉਹ ਜਾਵਣਾ ਲੈ ਗਏ, ਕੁਛ ਜਦੋਂ ਰਸਤਾ ਬੰਦ ਕਰਤਾ ਡਰਦੇ ਡੁਰਦੇ ਇੱਥੇ ਖਿੱਲਰ ਗਈਆਂ, ਉਹ ਮਜ਼ਦੂਰਾਂ ਦਾ ਵੀ ਨੁਕਸਾਨ ਹੋਇਆ, ਉਹਨਾਂ ਨੇ ਵੀ ਸਾਨੂੰ ਪੈਸੇ ਘੱਟ ਦਿੱਤੇ, ਪੌੜੀਆਂ ਵੀ ਉਹਨਾਂ ਦੀਆਂ ਚੱਕੀਆਂ ਨਹੀਂ ਗਈਆਂ, ਉਹ ਪਈਆਂ।
ਹੂੰ ਹੂੰ
ਇਹ ਤੋਂ ਬਾਅਦ ਦੂਜੀ ਗੱਲ, ਸਾਡੀ ਜਿਹੜੀ ਪਾਣੀ ਦੀ ਵਾਰੀ ਆ ਹਰ ਸੋਮਵਾਰ ਰਾਤ ਨੂੰ ਬਾਰਾਂ ਵਜੇ ਹੁੰਦੀ ਆ।
ਹੂੰ ਹੂੰ
ਅਸੀਂ ਉੱਥੋਂ ਪਿੱਛੋਂ ਤੁਰ ਕੇ ਆਉਣੇ ਆ ਤੇ ਉਹ ਗਾਂਹ ਸਿਰੇ ਤੇ ਜਾਣਾ ਹੁੰਦਾ ਸੂਏ ਤੇ, ਤੇ ਸਾਡਾ ਇੱਥੇ ਬੰਦੇ ਅਕਸਰ ਹੀ ਲਿਆਉਂਦੇ ਰਹਿੰਦੇ ਅਣਪਛਾਤੇ।
ਹੂੰ
ਜੇ ਕੱਲ੍ਹ ਨੂੰ ਕੋਈ ਘਟਨਾ ਵਾਪਰ ਜਾਂਦੀ ਆ, ਇੱਧਰਲੇ ਪਾਸੇ ਜਿਹੜੇ ਸਾਰੇ ਤਰਨਾਟ ਕਿਸਾਨ ਆ, ਇੱਧਰਲੇ ਪਾਸੇ ਸਤਨਾਮ ਸਿੰਘ ਆ, ਸਨ ਆਫ ਗੋਬਿੰਦਰ ਸਿੰਘ ਆ, ਜਿਹਦੇ ਕੋਲੇ ਵੀਹ ਕਿੱਲਿਆਂ ਦੇ ਕਰੀਬ ਵਾਹਣ ਆ।
ਹੂੰ ਹੂੰ
ਉਹਨੇ ਇਹ ਪਈ ਕਿਉਂ ਬੰਦ ਕੀਤੀ ਆ?
ਹੂੰ
ਆਂਦਾ ਜੀ ਸਾਡੀ ਪਈ ਆ।
ਹੂੰ
ਸਾਨੂੰ ਨਹੀਂ ਪਈ ਪਤਾ ਵੀ ਉਹਦੀ ਆ ਕਿ ਕਿਹਦੀ ਆ, ਇਹ ਮਾਲ ਮਹਿਕਮਾ ਦੱਸ ਸਕਦਾ, ਜੇ ਕੋਈ ਉਹਦੇ ਕੋਲੇ ਪ੍ਰੂਫ ਆ ਉਹ ਪੇਸ਼ ਕਰ ਸਕਦਾ। ਆਹ ਹਾਲ ਤੁਹਾਡੇ ਸਾਹਮਣੇ ਪਏ ਆ ਰੱਖੇ।
ਹੂੰ ਹੂੰ
ਇਹ ਤੋਂ ਬਾਅਦ ਇੱਧਰਲੇ ਪਾਸੇ ਜਿਹੜੇ ਤਰਨਾਟ ਕਿਸਾਨ ਆ, ਮਨਪ੍ਰੀਤ ਸਿੰਘ ਜੋ ਅੱਜ ਕੱਲ੍ਹ ਵਿਦੇਸ਼ 'ਚ ਰਹਿੰਦਾ, ਉਹ ਆਪਦੇ ਇਸ਼ਾਰਿਆਂ ਤੇ ਇੱਕ ਕੁਲਵੰਤ ਸਿੰਘ ਆ ਜੋ ਸਾਬਕਾ Sarpanch ਆ, ਬਹੁਤ ਹੀ ਤਰਨਾਟ ਬੰਦਾ, ਉਹ ਅਕਸਰ ਹੀ ਇੱਥੇ ਬੰਦੇ ਲੈ ਕੇ ਘੁੰਮਦਾ ਰਹਿੰਦਾ।
ਹੂੰ
ਤੇ ਗੁਰਜੀਤ ਸਿੰਘ ਉਰਫ ਗੋਰਾ ਜੋ ਕੋਠੇ ਡਿੱਗੀ ਤੋਂ ਆ, ਉਹਨਾਂ ਨੇ ਟਰੈਕਟਰ ਨਾਲ ਖੱਡੇ ਪੱਟੇ ਹੋਏ ਆ।
ਹੂੰ
ਹੁਣ ਜਿਹੜਾ ਸਾਡਾ ਰਸਤਾ ਪਈ ਅਸੀਂ ਕਢਾ ਲਈ ਸੀ, ਸਾਰਾ ਕੁਝ ਹੋ ਚੁੱਕਿਆ, ਉਹ ਨਾ ਤੇ ਇਹਦੇ 'ਚ ਮਿੱਟੀ ਪਾਉਣ ਦੇ ਰਹੇ ਆ, ਨਾ ਲੰਘਣ ਦੇ ਰਹੇ ਆ।
ਹੂੰ
ਜੇ ਕੱਲ੍ਹ ਨੂੰ ਕੋਈ ਘਟਨਾ ਵਾਪਰਦੀ ਆ, ਇੱਕ ਗੁਰਦੇਵ ਸਿੰਘ ਪਟਵਾਰੀ ਆ ਜਿਹਨੇ ਵਾਹਣ ਵੇਚਿਆ, ਜਿਹੜਾ ਮਾਸਟਰ ਮਾਈਂਡ ਆ, ਉਹ ਪਹਿਲਾਂ ਵੀ ਮੋਗੇ ਏਰੀਏ ਦੇ ਵਿੱਚ ਸਸਪੈਂਡ ਹੋਇਆ ਘਪਲੇਬਾਜ਼ੀ ਦੇ ਵਿੱਚ ਉਹਦੀ ਅਸੀਂ ਇਹ ਮੰਗ ਕਰਦੇ ਹਾਂ ਉਹਦੀ ਪ੍ਰਾਪਰਟੀ ਦੀ ਵੀ ਬੰਦੇ ਦੀ ਜਾਂਚ ਹੋਣੀ ਚਾਹੀਦੀ ਆ ਬਈ ਉਹ ਇੱਕ ਛੋਟੇ ਕਿਸਾਨ ਤੋਂ ਬਹੁਤ ਉਹਨੇ ਪੈਸਾ ਬਣਾਇਆ, ਅੱਜ ਵੀ ਉਹ ਸਰਵਿਸ ਕਰਦਾ।
ਹੂੰ ਜੀ। ਜੀ। ਹੂੰ ਜੀ। ਜੀ।
ਉਹ ਬੰਦੇ ਨੇ ਠੱਗੀ ਮਾਰਨ ਦੇ ਵਿੱਚ ਕੀ ਕੀਤਾ, ਪਹਿਲਾਂ ਉਹਨੇ ਆਪਦੇ ਨਾਂ ਤੋਂ ਪੈਲੀ ਆਪਦੇ ਲੜਕੇ ਪਿਰਤਪਾਲ ਸਿੰਘ ਦੇ ਨਾਂ ਕਰਾਈ, ਪਿਰਤਪਾਲ ਸਿੰਘ ਤੋਂ ਜਗਰੂਪ ਸਿੰਘ ਦੇ ਨਾਂ ਕਰਾਈ, ਜਗਰੂਪ ਸਿੰਘ ਨੇ ਗਾ ਮਨਪ੍ਰੀਤ ਨੂੰ ਵੇਚਿਆ।
ਹੂੰ ਹੂੰ
ਉਸ ਟਾਈਮ ਵੀ ਇਹ ਸੋਲਾਂ ਦੇ ਵਿੱਚ ਸਤਾਰਾਂ ਦੇ ਵਿੱਚ ਅਸੀਂ ਇਹਨੂੰ ਆਖਿਆ ਬਾਈ ਜੀ ਸਾਡੀ ਪਈ ਛੱਡ ਕੇ ਵਾਹਣ ਵੇਚੀ। ਇਹ ਬੰਦੇ ਨੇ ਸਾਡੀ ਗੱਲ ਸੁਣਨ ਦੀ ਬਜਾਏ ਕੋਲ ਸਾਡੇ ਕਾਗਜ਼ ਆ, ਉਲਟਾ ਇਹ ਆ ਨਾ ਐਵੇਂ ਤੁਰੇ ਫਿਰਦੇ ਵਕੀਲ ਬਣ ਕੇ, ਇਹਨਾਂ ਦਾ ਕੀ ਆ।
ਹੂੰ
ਇਹਨਾਂ ਦਾ ਅਸੀਂ ਇੰਤਕਾਲ ਰੋਕਿਆ, ਮਨਾਜ਼ਾ ਕਰਾਇਆ, ਪਈ ਨਾ ਚੜਾਈ।
ਹੂੰ
ਇਸ ਤੋਂ ਬਾਅਦ ਅਸੀਂ ਆ ਹੁਣ ਫੇਰ ਤਕਸੀਮ ਨਿਸ਼ਾਨਦੇਹੀ ਕਰਾ ਕੇ ਸਾਰਾ ਕੁਝ ਛਡਾਇਆ, ਪਰ ਉਹਦੇ ਵਿੱਚ ਜਿਹੜੇ ਦੋਸ਼ੀ ਆ ਇਹ ਸਾਰੇ ਤਰਨਾਟ ਬੰਦੇ ਆ। ਇਹਦੇ ਜਿੰਨੇ ਅਸੀਂ ਹਿੱਸੇਦਾਰ ਆ, ਸ਼ੁਰੂ ਚ ਆਉਂਦਾ ਉਹ ਢਾਈ ਕਿੱਲਿਆਂ ਦੇ ਮਾਲਕ ਆ, ਇਹ ਸਾਢੇ ਤਿੰਨ ਕਿੱਲਿਆਂ ਦੇ ਮਾਲਕ ਆ। ਸਾਡੇ ਕੋਲ ਇੱਥੇ ਗਿਆਰਾਂ ਕਿੱਲਿਆਂ ਦੇ ਕਰੀਬ ਵਾਹਣ ਆ, ਜਿਹਦੇ 'ਚ ਅਸੀਂ ਤਿੰਨ ਘਰ ਆਉਣੇ ਆ। ਇਸ ਟਾਈਮ ਸਾਡਾ ਰਸਤਾ ਸਭ ਕੁਝ ਬੰਦ ਆ।
ਹੂੰ
ਉਹ ਮੱਕੀ ਦਾ ਚਾਰ ਪਾਉਣਾ ਸੀ, ਸਾਰੀ ਮੱਕੀ ਤੋਤਿਆਂ ਨੇ ਖੇੜ ਕੇ ਥੱਲੇ ਸਿੱਟੀ ਪਈ ਆ।
ਖਰਾਬ ਕਰ
ਇਸ ਟਾਈਮ ਸਾਡਾ ਪੂਰਾ ਜਿਹੜਾ ਤਹਿਸ ਨਹਿਸ ਕਰਤਾ। ਜੇ ਆਉਣ ਵਾਲੇ ਦਿਨ ਜਾਂ ਕੋਈ ਘਟਨਾ ਵਾਪਰ ਜਾਂਦੀ ਆ ਜਾਂ ਕੋਈ ਵਾਪਰਦੀ, ਉਹਦੇ ਮੁੱਖ ਜਿਹੜੇ ਮਾਸਟਰ ਮਾਈਂਡ ਆ ਉਹ ਵਿਦੇਸ਼ 'ਚ ਬੈਠਾ ਮਨਪ੍ਰੀਤ ਸਿੰਘ ਮਾਨ ਉਰਫ ਅਮਰਜੀਤ ਸਿੰਘ।
ਹੂੰ ਹੂੰ
ਉਹਦਾ ਜਿਹੜਾ ਇੱਥੋਂ ਦਾ ਸਾਰਾ ਜਿਹਨੂੰ ਆਪਾਂ ਕਹਿੰਦੇ ਹਾਂ ਸੰਚਾਲਕ ਆ, ਉਹ ਕੁਲਵੰਤ ਸਿੰਘ ਸਾਬਕਾ Sarpanch ਆ, ਜੋ ਇੱਕ ਤਰਨਾਟ ਫੈਮਿਲੀ 'ਚ ਬਿਲੋਂਗ ਕਰਦਾ। ਇੱਧਰਲੇ ਪਾਸਿਓਂ ਜਿਹੜਾ ਰਾਹ ਬੰਦ ਕੀਤਾ, ਸਾਨੂੰ ਨਹੀਂ ਪਤਾ ਉਹਦਾ ਰਾਹ ਹੈਗਾ ਨਹੀਂ, ਸੌ ਸਾਲ ਦੇ ਕਰੀਬ ਇਹ ਚੱਲ ਰਿਹਾ, ਪੁਲੀ ਵੱਜੀ ਵੀ ਆ। ਉਹ ਸਤਨਾਮ ਸਿੰਘ ਸੁਪੁੱਤਰ ਗੋਬਿੰਦਰ ਸਿੰਘ ਉਹ ਆ, ਇਹਨਾਂ ਨੇ ਸਾਡਾ ਜਿਹੜਾ ਨੁਕਸਾਨ ਕੀਤਾ ਤੇ ਇਹਨੂੰ ਲੈ ਕੇ ਅਸੀਂ ਜਿਹੜੇ ਪਿਛਲੇ ਇੱਕ ਮਹੀਨੇ ਤੋਂ ਚੱਕਰ ਕੱਢ ਰਹੇ ਆ, ਕੋਈ ਅਸੀਂ ਅਧਿਕਾਰੀ ਨਹੀਂ ਛੱਡਿਆ। ਇੱਕ ਥਾਣੇ ਦੇ ਏਐਸਆਈ ਤੋਂ ਲੈ ਕੇ ਐਸਐਚਓ, ਡੀਐਸਪੀ, ਐਸਐਸਪੀ, ਦੂਜੇ ਪਾਸੇ ਮਾਲ ਮਹਿਕਮੇ ਦੇ ਪਟਵਾਰੀ, ਕਾਨਗੋ, ਤਹਿਸੀਲਦਾਰ, ਡੀਸੀ ਮੈਡਮ, ਸਾਰਿਆਂ ਦੇ ਧਿਆਨ 'ਚ ਲਿਆਤਾ।
ਹੂੰ ਜੀ
ਕਾਨੂੰਨ ਐਸਡੀਐਮ, ਕਾਨੂੰਨ ਦੇ ਸਾਰੇ ਰਿਕਾਰਡ ਸਾਡੇ ਕੋਲ ਆ। ਜੇ ਅਸੀਂ ਕਾਨੂੰਨ ਹੱਥ 'ਚ ਲੈਣਾ ਨਹੀਂ ਚਾਹੁੰਦੇ, ਕਿਉਂ ਉਹਦੇ ਵਿੱਚ ਅਸੀਂ ਵੀ ਬਰੋਬਰ ਦੋਸ਼ੀ ਜਿਹੜੇ ਬਣਦੇ ਆ। ਇੱਥੇ ਅਕਸਰ ਹੀ ਉਹ ਬੰਦੇ ਲਿਆ ਕੇ ਘੁਮਾਉਂਦੇ ਰਹਿੰਦੇ ਆ।
ਹੂੰ
ਜਿੱਦੇ ਡੀਐਸਪੀ ਸਾਹਿਬ ਵੀ ਆਏ ਆ, ਅਸੀਂ ਸਿਰਫ ਆਪਦੇ ਪਰਿਵਾਰ ਦੇ ਅੱਠ ਤੋਂ ਦਸ ਜਣੇ ਸੀ, ਉਹ ਇੱਥੇ ਸੱਤਰ ਦੇ ਬੰਦੇ ਕਰੀਬ ਇੱਥੇ ਇੱਥੇ ਬੰਦੇ ਲਿਆ ਕੇ ਉਹਨੇ ਦਬਸ਼ ਪਾਈ ਬਈ ਮੈਂ ਇਹਨਾਂ ਨੂੰ ਦਬਾਣਾ।
ਹੂੰ
ਇਸ ਟਾਈਮ ਸਾਡਾ ਸਾਰਾ ਕੁਛ ਤਹਿਸ ਨਹਿਸ ਆ, ਹਰਾ ਚਾਰਾ ਵੀ ਖੇਤ ਨਹੀਂ ਜਾ ਰਿਹਾ।
ਜੀ ਹੂੰ ਮਤਲਬ ਤੁਹਾਡੀ ਪ੍ਰਸ਼ਾਸਨ ਨੇ ਨਹੀਂ ਸੁਣੀ ਤਾਂ ਤੁਸੀਂ ਇਹ ਗੱਲ ਮੀਡੀਆ 'ਚ ਲੈ ਕੇ ਆਂਦੀ।
ਅਸੀਂ ਆਣੇ ਜੀ, ਅਸੀਂ ਪਿਛਲੇ ਪੰਜ ਤਰੀਕ ਤੋਂ ਪੰਜ ਸੱਤ ਦੋ ਹਜ਼ਾਰ ਪੱਚੀ ਤੋਂ ਤੁਰ ਫਿਰ ਰਹੇ ਹਾਂ, ਸਾਡੀ ਕਿਸੇ ਨੇ ਸੁਣਵਾਈ ਨਹੀਂ ਕਰ ਰਹੇ।
ਹੂੰ
ਹੁਣ ਵੀ ਮੈਂ ਅਸੀਂ ਦੋ ਹਜ਼ਾਰ ਚੌਦਾਂ ਤੋਂ ਪੱਚੀ ਤਾਈਂ ਇੱਕ ਕਿਸਾਨ ਜਥੇਬੰਦੀਆਂ ਦੇ ਵਿੱਚ ਕੰਮ ਕੀਤਾ। ਹੁਣ ਅਸੀਂ ਸਮੂਹ ਕਿਸਾਨ ਜਥੇਬੰਦੀਆਂ, ਸਮੂਹ ਮਜ਼ਦੂਰ ਜਥੇਬੰਦੀਆਂ, ਜਿੰਨੇ ਵੀ ਇਨਸਾਫ ਪਸੰਦ ਲੋਕ ਆ, ਜਿੱਥੋਂ ਵੀ ਤੱਕ ਸਾਡੀ Safar Television ਮੀਡੀਆ ਰਾਹੀਂ ਗੱਲ ਜਾਂਦੀ, ਉਹਨਾਂ ਨੂੰ ਅਸੀਂ ਅਪੀਲ ਕਰਦੇ ਹਾਂ ਬਈ ਸਾਡਾ ਸਹਿਯੋਗ ਦੇਣ। ਜੇ ਕੋਈ ਸਾਡੇ 'ਚ ਗਲਤੀ ਆ, ਉਹ ਸਾਨੂੰ ਤੱਥਾਂ ਦੇ ਆਧਾਰ 'ਤੇ ਜ਼ਰੂਰ ਗਲਤ ਕਰਨ।
ਹੂੰ
ਇਹ ਪ੍ਰਚਾਰ ਇਹ ਚਲਾਉਂਦੇ ਜੀ ਇਹਨਾਂ 'ਚ ਪੈਲੀ ਵੱਧ ਆ।
ਜੀ।
ਜੇ ਤੁਸੀਂ ਉਹਦਾ ਪੱਖ ਵੀ ਲਓ, ਅਸੀਂ ਇਹ ਆਣੇ ਜੀ ਨਿਸ਼ਾਨਦੇਹੀ ਕਰਾਉਣ, ਜੇ ਕੋਈ ਸਾਡੇ 'ਚ ਵੱਧ ਆਉਂਦੀ ਸਾਨੂੰ ਪਤਾ ਤਾਂ ਲੱਗੇ।
ਹੂੰ ਹੂੰ
ਸਾਡੇ ਪਹਿਲਾਂ ਬਜ਼ੁਰਗਾਂ ਤੋਂ ਧੱਕਾ ਹੁੰਦਾ ਰਿਹਾ, ਸਾਨੂੰ ਤਾਂ ਘਰ ਦਾ ਜੱਦੀ ਥਾਂ ਵੀ ਨਹੀਂ ਮਿਲਿਆ ਤੇ ਉਲਟਾ ਸਾਡੇ 'ਤੇ ਇਲਜ਼ਾਮ ਲੱਗ ਰਹੇ ਆ।
ਹੂੰ
ਉਹ ਇੱਕ ਪਾਸੇ ਤਰਨਾਟ ਕਿਸਾਨ ਆ ਤੇ ਤਰਨਾਟ ਫੈਮਲੀਆਂ 'ਚੋਂ ਬਿਲੋਂਗ ਕਰਦੇ ਆ, ਹਰ ਕਿਤੇ ਪੈਸੇ ਨਾਲ ਉਹ ਭੰਨ ਜਾਂਦੇ ਆ।
ਜੀ
ਸਾਡੀ ਕਿਤੇ ਵੀ ਸੁਣਵਾਈ ਜਿਹੜੀ ਹੋ ਨਹੀਂ ਰਹੀ।
ਜੀ। ਸੋ ਗੱਲਬਾਤ ਕੀਤੀ ਤੁਸੀਂ, ਸਾਰੀ ਗੱਲ ਸੁਣੀ ਲਈ ਹੈ ਕਿਸਾਨਾਂ ਦੇ ਨਾਲ ਜਿਹੜੀ ਪਈ ਦਾ ਇਹ ਰਸਮ ਮਸਲਾ ਚੱਲ ਰਿਹਾ। ਦੂਜੀ ਧਿਰ ਦਾ ਵੀ ਪੱਖ ਲਵਾਂਗੇ, ਉਹਨਾਂ ਤੋਂ ਜਾਣਦੇ ਕਿ ਉਹਨਾਂ ਦਾ ਕੀ ਕਹਿਣਾ ਇਸ ਬਾਰੇ, ਕਿਉਂ ਇਹ ਪਈ ਨੂੰ ਅੱਗੇ ਲੰਘਣ ਨਹੀਂ ਦਿੱਤਾ ਜਾ ਰਿਹਾ। ਤੁਸੀਂ ਪਈ ਵਾਲੀ ਖਬਰ ਕੀਤੀ ਸੀ ਬਾਈ, Safar Television ਤੋਂ ਗੱਲ ਕਰ ਰਿਹਾ ਪਰਮਜੀਤ।
ਹਾਂਜੀ ਹਾਂਜੀ ਬਾਈ ਜੀ।
ਉਹਦੇ ਬਾਰੇ ਤੁਹਾਡਾ ਪੱਖ ਲੈਣਾ ਸੀ, ਕਿਉਂਕਿ ਤੁਹਾਡੇ ਤੇ ਇਲਜ਼ਾਮ ਲਾਏ ਆ ਵੀ ਤੁਸੀਂ ਉਹ ਪਈ ਨਿਕਲ ਨਹੀਂ ਦੇ ਰਹੇ ਜੀ, ਜਿਹੜੀ ਕਾਗਜ਼ਾਂ 'ਚ ਹੈਗੀ ਆ ਜੀ, ਉਹ ਕਹਿੰਦੇ
ਜੀ।
ਜੀ। ਕਾਲ ਰਿਕਾਰਡ ਤੇ ਆ ਸਰ, ਮੈਨੂੰ ਤੁਸੀਂ ਪੱਖ ਦੇ ਦਿਓ ਉਹਦਾ ਜੀ।
ਉਹਨਾਂ ਜੀ ਅਸੀਂ ਸਤਾਈ ਕਨਾਲ ਤੇਰਾਂ ਮਰਲੇ ਰਕਬਾ ਬੈ ਲਿਆ ਜੀ।
ਠੀਕ ਹੈ ਜੀ।
ਸਤਾਈ ਕਨਾਲ ਤੇਰਾਂ ਮਰਲੇ ਸਾਡੇ ਨਾਲ ਮਾਲਕੀ ਦੇ, ਸਤਾਈ ਕਨਾਲ ਤੇਰਾਂ ਮਰਲੇ ਸਾਡੇ ਨਾਲ ਗਰਦੌਰੀ ਆ, ਰਿਕਾਰਡ ਵੀ ਸਾਡੇ ਨਾਲ ਪੰਦਰਾਂ ਤੋਂ ਲੈ ਕੇ ਅਠਾਰਾਂ 'ਚ ਅਸੀਂ ਰਕਬਾ ਲਿਆ।
ਠੀਕ ਹੈ ਜੀ। ਜੀ।
ਹੈਲੋ, ਅਠਾਰਾਂ 'ਚ ਅਸੀਂ ਰਕਬਾ ਬੈ ਲਿਆ, ਸੱਤ ਸਾਲ ਹੋ ਗਏ।
ਹਾਂਜੀ ਹਾਂਜੀ, ਆ ਰਹੀ ਹੈ ਜੀ ਤੁਹਾਡੀ ਆਵਾਜ਼। ਠੀਕ ਹੈ ਜੀ।
ਜਿਹੜੀ ਇਹ ਕਹੀ ਜਾਂਦੇ ਆ, ਇਹਨਾਂ ਦੇ ਅਠਾਨਵੇਂ ਦੀ ਲੱਗੀ ਆ, ਉਦੋਂ ਦੀ ਇਹਨਾਂ ਨੇ ਨਿਸ਼ਾਨਦੇਹੀ ਕਰਾ ਕੇ ਉਦੋਂ ਦੀ ਪੌਣੀ ਤੇ ਅਸੀਂ ਰਕਬਾ ਉਹਨਾਂ ਤੱਕ ਲੈਂਦੇ।
ਹਾਂਜੀ। ਓਕੇ ਜੀ।
ਹੁਣ ਰਕਬਾ ਸਾਡਾ ਤਾਂ ਜੀ ਬੈ ਲਿਆ ਵਾ।
ਠੀਕ ਹੈ ਜੀ। ਜਿੱਥੇ ਜਿਹੜੇ ਤੋਂ ਤੁਸੀਂ ਆਨੇ ਹੋ, ਜਿਹੜੇ 'ਚ ਇਹ ਆਂਦੇ ਆ ਵੀ ਪਈ ਆ ਉਹ ਹਿੱਸਾ ਹੁੰਦਾ ਉੱਥੇ ਮੱਥੇ ਤੇ।
ਉਹ ਮਾਲਕੀ ਆਈ ਸਾਡੀ ਸਤਾਈ ਕਨਾਲ ਤੇਰਾਂ ਮਰਲੇ ਦੀ, ਸਤਾਈ ਕਨਾਲ ਤੇਰਾਂ। ਅਸੀਂ ਇਹਨਾਂ ਨੂੰ ਇਹ ਵੀ ਨਹੀਂ ਆਉਂਦੇ, ਇਹਨਾਂ ਕਿਹਾ ਵੀ ਸਾਡਾ ਰਕਬਾ ਪੂਰਾ ਕਰ ਦਿਓ ਸਤਾਈ ਕਨਾਲ ਤੇਰਾਂ ਮਰਲੇ, ਸਾਡੇ ਨੂੰ ਚਾਰ ਪਈਆਂ ਲੈ ਲਓ ਜਿੱਥੋਂ ਦੀ ਕਹੀ ਜਾਂਦੇ ਆ ਉਹ।
ਹੂੰ। ਉਹ ਕਹਿੰਦੇ ਵੀ ਇਹ ਇਹ ਰਕਬਾ ਤਾਂ ਪੂਰਾ ਉਹ ਕਰੂ ਜਿੰਨਾ ਤੋਂ ਇਹਨਾਂ ਨੇ ਖਰੀਦਿਆ, ਸਾਡੇ ਤੋਂ ਤਾਂ ਖਰੀਦਿਆ ਹੀ ਨਹੀਂ ਉਹ ਵਣ।
ਭਾਈ ਸਤਾਈ ਕਨਾਲ ਤੇਰਾਂ ਮਰਲੇ ਦਾ ਇੰਤਕਾਲ ਵੀ ਇਹਨਾਂ ਨੇ ਪਹਿਲਾਂ ਸਾਡਾ ਇੰਤਕਾਲ ਵੀ ਰੋਕ ਰੱਖਿਆ ਦੋ ਸਾਲ, ਐਸ ਡੀ ਨੇ ਸਾਡੇ ਆਕੇ ਕਹਿੰਦੇ ਅਸੀਂ ਤਾਂ ਸਤਾਈ ਕਨਾਲ ਤੇਰਾਂ ਮਰਲੇ ਦਾ।
ਉਹ ਕਹਿੰਦੇ ਉਦੋਂ ਵੀ ਪਈ ਖਾਤਰ ਹੀ ਹੋਇਆ ਸੀ ਜਿਹੜਾ ਹੋਇਆ ਸੀ।
ਨਹੀਂ ਫਿਰ ਫਿਰ ਐਸ ਡੀ ਨੇ ਫੈਸਲਾ ਸਾਡੇ ਹੱਕ 'ਚ ਕਿਉਂ ਕਿਉਂ ਕਰਤਾ ਜੀ?
ਠੀਕ ਹੈ ਜੀ।
ਇੰਤਕਾਲ ਸਾਡਾ ਕਿਉਂ ਕਰਤਾ ਸੀ? ਅਸੀਂ ਗਲਤ ਹੁੰਦੇ ਐਸ ਡੀ ਸਾਹਿਬ ਕਰ ਕਰ ਸਕਦੇ ਸੀ ਇੰਤਕਾਲ?
ਉਹਨਾਂ ਕੋਲੇ ਜਿਹੜਾ ਨਕਸ਼ਾ ਉਹਦੇ ਵਿੱਚ ਪਈ ਬੋਲਦੀ ਹੈ ਜੀ, ਨਕਸ਼ੇ 'ਚ ਦੋ ਪਹੀਆਂ ਲੱਗੀਆਂ ਹੋਈਆਂ ਵਿਚਾਲ ਦੀ ਖਾਲ।
ਬਾਈ ਜੀ ਉਹਨਾਂ ਨੇ ਉਹਨਾਂ ਨੇ ਵਕਤ ਲਵਾਈ ਆ ਇਕਾਨਵੇਂ ਚੁਰਾਨਵੇਂ ਤੋਂ ਬਾਅਦ ਇਹਨਾਂ ਨੇ ਜਾਂ ਭਾਸ਼ਾ ਤਕਸੀਮ ਕਰਾਉਣੇ ਵਾਰੰਟ ਕਰਦੇ ਆ, ਦਖਲ ਨਾਲ ਦੀ ਨਾਲ ਲੈਂਦੇ ਨੇ ਪਈਆਂ ਦਾ।
ਹੂੰ।
ਇਹਨਾਂ ਨੇ ਆਪਦੇ ਵੱਲ ਨੂੰ ਦੋ ਪਹੀਆਂ ਕਿਵੇਂ ਲਵਾ ਲਈਆਂ ਗਾਂਹ ਕੇ, ਹਾਲਾਂਕਿ ਸਰਕਾਰੀ ਰਾਹ ਤੇ ਪਈ ਟੈਚ ਹੀ ਨਹੀਂ ਕਰਦੀ ਇਹ।
ਠੀਕ ਹੈ ਜੀ। ਜੀ, ਉਹ ਸਰਕਾਰੀ ਤੋਂ ਅੱਧੀ ਜਿਹੜੀ ਸੜਕ ਤੋਂ ਨਿਕਲਦੀ ਉਹ ਸਰਕਾਰੀ ਅੱਧੀ ਪਈ ਆ।
ਨਹੀਂ, ਉਹ ਸਰਕਾਰੀ ਪਈ ਤੋਂ ਹੀ ਰਕਬਾ ਪਿੱਛੇ ਰਹਿ ਜਾਂਦਾ ਸਾਡਾ। ਕੀ ਕਰਨਾ ਬਾਈ ਕਰਨਾ ਸਰਕਾਰੀ, ਤੁਸੀਂ ਸਿਆਣੇ ਹੋ, ਸਰਕਾਰੀ ਰਾਹ ਤੋਂ ਪਈ ਲੱਗੂਗੀ, ਸਰਕਾਰੀ ਰਾਹ ਤੋਂ ਲੱਗੂਗੀ ਕਿ ਬਿਨਾਂ ਸਰਕਾਰੀ ਰਾਹ ਤੋਂ ਲੱਗੂਗੀ?
ਠੀਕ ਹੈ ਜੀ।
ਕਿਸੇ ਦੇ ਬਾਹਰ ਵੀ ਆਪਾਂ ਪਈ ਕਿਵੇਂ ਲੈ ਲਾਂਗੇ ਦੂਸਰੇ ਦੇ ਖਾਤੇ ਚੋਂ?
ਜੀ ਜੀ। ਉਹ ਕਹਿੰਦੇ ਵੀ ਜਿਹੜੀ ਜਿਹੜੀ ਪਈ ਪਹਿਲਾਂ ਜਿਹੜੀ ਪਈ ਤੋਂ ਹੁਣ ਮਤਲਬ ਪਿਛਲੇ ਸਮੇਂ 'ਚ ਲੰਘ ਰਹੇ ਸੀਗੇ, ਕਹਿੰਦੇ ਵੀ ਉਹ ਪਈ ਤਾਂ ਪਹਿਲਾਂ ਵੀ ਨਿਕਲਦੀ ਸੀ, ਚਾਰ ਬੰਦਿਆਂ ਨੇ ਭਰੱਪੇ ਤੌਰ ਤੇ ਬਜ਼ੁਰਗਾਂ ਨੂੰ ਇਹ ਕਹਿਤਾ ਵੀ ਯਾਰ ਇੱਕ ਪਈ ਵਰਤ ਲਓ ਤੁਸੀਂ, ਦੂਜੀ ਮੱਥੇ ਮੱਥੋਂ ਵਾਹ ਲਓ।
ਹੂੰ
ਉਹ ਇਸ ਤਰ੍ਹਾਂ ਕਰਕੇ ਕਹਿੰਦੇ ਸਹਿਮਤੀ ਨਾਲ ਕਹਿੰਦੇ ਉਹ ਵਾਹੀ ਗਏ।
ਬਾਈ ਜੀ ਜਦੋਂ ਆਪਾਂ ਤਕਸੀਮ ਕਰਾਉਣੇ ਆ, ਨਹੀਂ ਨਹੀਂ ਉਹਨਾਂ ਨਾਲ ਤਾਂ ਇਸ ਖਾਤੇ ਦਾ ਚੱਕਰ ਹੀ ਕੋਈ ਨਹੀਂ।
ਠੀਕ ਹੈ ਜੀ।
ਉਹ ਕਿਹੜਾ ਦੂਸਰੀ ਧਿਰ ਜਿਹੜੀ ਖਾਲੇ ਦੇ ਇੱਧਰਲੇ ਪਾਸੇ ਜਿੱਥੇ ਲੰਘਦੇ ਰਹੇ, ਹੁਣ ਵੀ ਇਹਨਾਂ ਨੂੰ ਉੱਧਰ ਵੀ ਨਿਸ਼ਾਨਦੇਹੀ ਕਿਉਂ ਨਹੀਂ ਲੈਂਦੇ? ਸੱਤ ਕਨਾਲਾਂ ਜ਼ਮੀਨ ਤਾਂ ਗਰੀਬ ਬੰਦਿਆਂ ਦੀ ਵਾਹੀ ਜਾਂਦੇ ਆ, ਦੁਨੀਆ ਦੇ ਜੋੜ ਤੇ ਸੱਤ ਕਨਾਲਾਂ ਜ਼ਮੀਨ ਸਾਡੇ ਗਰੀਬ ਬੰਦਿਆਂ ਦੀ ਵਾਹੀ ਜਾਂਦੇ ਆ।
ਠੀਕ ਹੈ ਜੀ।
ਇਹ ਪੱਚੀ ਸਾਲ ਹੋ ਗਏ ਇਹਨਾਂ ਨੇ ਪਾਣੀ ਨੀ ਲੱਗਣ ਦਿੱਤਾ ਉਹਨਾਂ ਦੇ ਵਾਹਣ ਨੂੰ ਵਿਚਾਰਿਆਂ ਦੇ ਨੂੰ, ਸੌਰੇ ਕੇ ਨੂੰ ਵਾਹਣ ਨੂੰ ਪੱਚੀ ਸਾਲ ਹੋ ਗਏ ਪਾਣੀ ਲੱਗਣ ਦਿੱਤਾ।
ਓ ਓਕੇ ਜੀ। ਠੀਕ ਹੈ ਜੀ। ਇਹ ਇਹਨਾਂ ਇਹਨਾਂ ਨੇ ਯੂਨੀਅਨ ਵਾਲਿਆਂ ਨੇ ਜੀ।
ਜੇ ਯੂਨੀਅਨ ਯੂਨੀਅਨ ਆ ਤਾਂ ਇਹ ਥੋੜ੍ਹਾ ਵੀ ਯੂਨੀਅਨ ਵਾਲਿਆਂ ਨੇ ਸੱਤ ਕਨਾਲ ਜ਼ਮੀਨ ਦੀ ਵਾਹੀ ਜਾਂਦੇ, ਵੀ ਰਕਬਾ ਇੱਧਰ ਵੀ ਪਈ ਲੱਗੀ ਆ ਜੀ ਸਰਕਾਰੀ ਰਾਹ ਤੋਂ, ਉੱਧਰ ਪਿੱਛੇ ਕਿਉਂ ਨਹੀਂ ਜਾ ਰਹੇ?
ਠੀਕ ਹੈ ਜੀ, ਠੀਕ। ਉਹਨਾਂ ਨੇ ਤਾਂ ਇਹ ਵੀ ਇਲਜ਼ਾਮ ਲਵਾ ਇਹ ਉਹਨਾਂ ਨੇ ਇਹ ਵੀ ਇਲਜ਼ਾਮ ਲਾਇਆ ਕਿ ਤੁਸੀਂ ਅਣਪਛਾਤੇ ਬੰਦੇ ਲੈ ਕੇ ਜਾਂਦੇ ਹੋ ਉੱਥੇ।
ਖੇਤ ਦੇ ਵਿੱਚ ਸਾਡਾ ਨੁਕਸਾਨ ਹੋ ਸਕਦਾ।
ਬਾਈ ਜੀ ਇੱਕ ਵੀ ਬੰਦਾ ਪਿੰਡ 'ਚੋਂ ਕਹਿ ਦੇ, ਉੱਥੋਂ ਆਂਢ ਗੁਆਂਢ ਦਾ ਬੰਦਾ ਕਹਿ ਦੇ ਵੀ ਅਸੀਂ ਉੱਥੇ ਹੀ ਗਏ ਵੀ ਹੋਈਏ ਤਾਂ ਇੱਕ ਬੰਦਾ ਵੀ ਸਾਨੂੰ ਸਾਬਤ ਕਰ ਦੇ ਵੀ ਅਣਪਛਾਤੇ ਬੰਦੇ ਜਾਂ ਅਸੀਂ ਕੋਈ ਵੀ ਸਾਡੇ ਠੇਕੇ ਵਾਲੇ ਬਿਨਾਂ ਬੰਦਾ ਗਿਆ ਤਾਂ ਇੱਕ ਬੰਦਾ ਵੀ ਸਾਬਤ ਪਿੰਡ 'ਚੋਂ ਕਰਦੇ।
ਠੀਕ ਹੈ ਜੀ। ਠੀਕ ਹੈ ਜੀ।
ਉੱਥੇ ਆਂਢ ਗੁਆਂਢ ਤੁਸੀਂ ਚਲੋ ਜੀ ਮੇਰੇ ਨਾਲ ਮੈਂ ਚੱਲ ਦਿੰਦੇ, ਆਂਢ ਗੁਆਂਢ ਕਹਿੰਦੇ ਵੀ ਇੱਕ ਦਿਨ ਵੀ ਇੱਥੇ ਆਇਆ Sarpanch, ਬੰਦੇ ਲਿਜਾਣ ਦੀ ਤਾਂ ਦੂਰ ਦੀ ਗੱਲ ਆ।
ਠੀਕ ਹੈ ਜੀ। ਕਹਿੰਦੇ ਕੋਈ ਗੋਰਾ ਸਿੰਘ ਨਾਮ ਦੇ ਵਿਅਕਤੀ ਨੇ ਡਿੰਗੀ ਤੋਂ ਜੇ ਵਾਹੀ ਆ ਜਿਹੜੀ ਉਹ ਪਈ ਸੀ ਉੱਥੇ ਟਰੈਕਟਰ ਚਲਾਇਆ।
ਬਾਈ ਜੀ ਇਹਨਾਂ ਨੇ ਦੋ ਸਾਲ ਪਹਿਲਾਂ ਨਹੀਂ, ਹਾਂ ਬਾਈ ਗੋਰਾ ਸਿੰਘ ਨੇ ਜੀ ਉਹਦੇ ਕੋਲ ਠੇਕੇ ਤੇ ਜ਼ਮੀਨ ਆ,
ਠੀਕ ਹੈ ਜੀ।
ਤੇ ਦੋ ਸਾਲ ਇਹਨਾਂ ਨੇ ਅੱਗੇ ਵਾਹਣ ਕਿਸੇ ਨੂੰ ਠੇਕੇ ਤੇ ਲੱਗਣ ਦਿੱਤਾ। ਇਹ ਥੋੜ੍ਹਾ ਜਿਹੀ ਬੰਦਾ ਐਨ ਆਰ ਆਈ ਆ ਤਾਂ ਉਹਦਾ ਵਾਹਣ ਨਹੀਂ ਠੇਕੇ ਤੇ ਲੱਗਣ ਦਿੰਦਾ ਆਪਾਂ।
ਜੀ।
ਇਹ ਜੇ ਯੂਨੀਅਨ ਆ, ਇਹ ਥੋੜ੍ਹਾ ਵੀ ਕਿਸਾਨਾਂ ਦੀਆਂ ਜ਼ਮੀਨਾਂ ਨੱਪਣੀਆਂ।
ਠੀਕ ਹੈ ਬਾਈ ਜੀ, ਠੀਕ ਹੈ ਜੀ।
ਇਹ ਵੀ ਕਿਸਾਨਾਂ ਦਾ ਬਾਈ ਜੀ, ਅਸੀਂ ਵੀ ਕਿਸਾਨ ਹੀ ਆ, ਅਸੀਂ ਕਿਹੜਾ ਬਾਣੀ ਆ
ਉਹ ਕਹਿੰਦੇ ਵੀ ਅਸੀਂ ਗਰੀਬ ਕਿਸਾਨ ਆ, ਉਹ ਦੂਜੇ ਪਾਸੇ ਸਾਰੇ ਧਨਾਢ ਨੇ ਜਿਹੜੇ ਸਾਡੇ ਇੱਦਾਂ ਸਾਡੇ ਨਾਲ ਜ਼ਬਰਦਸਤੀ ਕਰ ਰਹੇ ਆ, ਤੁਸੀਂ ਉਹਨਾਂ ਨਾਲ ਧੱਕਾਸ਼ਾਹੀ ਕਰ ਰਹੇ ਹੋ ਉਹਨਾਂ ਦੇ ਕਹਿਣ ਮੁਤਾਬਕ।
ਬਾਈ ਜੀ। ਜ਼ਬਰਦਸਤ ਅਸੀਂ ਕਦੇ ਨਾ ਧੱਕਾਸ਼ਾਹੀ ਕਰਨਾ ਜੀ। ਹੱਥ 'ਚ ਰੱਖ ਲਓ ਜੀ, ਹੱਥ 'ਚ ਪਿੰਡ ਇਕੱਠਾ ਕਰ ਲਾਂਗੇ, ਸਾਨੂੰ ਲੋਕ ਕਹਿ ਦੇਣ ਵੀ ਇਹ ਗਲਤ ਆ
ਜੀ।
ਤਾਂ ਫਿਰ ਮੇਰ ਸਾਡਾ ਆਊਗਾ, ਜੁੱਤੀਆਂ ਸਾਰੇ ਪਿੰਡ ਦੀਆਂ ਹੋਣਗੀਆਂ। ਜੇ ਲੋਕ ਇਹ ਨਾ ਕਹਿਣ ਵੀ ਹਰੇਕ ਬੰਦੇ ਦਾ ਧੱਕਾ ਕਰਦਾ ਹੈ, ਕਰਦੇ ਆ।
ਜੀ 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 ਠੀਕ ਹੈ ਬਾਈ ਜੀ।
ਬਾਈ ਜੀ ਸੱਤ ਕਨਾਲਾਂ ਜ਼ਮੀਨ ਨੱਪੀ ਸਾਰੇ ਪਿੰਡ ਦੇ ਸਾਹਮਣੇ ਨੱਪੀ ਬੈਠੇ ਆ, ਰਾਹ ਉੱਧਰ ਵੀ ਕਿਉਂ ਨਹੀਂ ਲੈਂਦੇ ਗੇ?
ਜੀ।
ਉੱਧਰ ਵੀ ਰਾਹ ਪਈ ਘਟਾਉਂਦੇ ਆ ਤਾਂ ਉਹਨਾਂ ਦੀ ਸੱਤ ਕਨਾਲਾਂ ਜ਼ਮੀਨ ਨਿਕਲਦੀ ਆ।
ਠੀਕ ਹੈ ਜੀ।
ਇਹਨਾਂ ਦੇ ਸਕੇ ਹੀ ਆ, ਉਹਨਾਂ ਦੀ ਸੱਤ ਕਨਾਲਾਂ ਜ਼ਮੀਨ ਨਿਕਲਦੀ ਆ।
ਓਕੇ ਓਕੇ ਜੀ, ਠੀਕ ਹੈ ਬਾਈ ਜੀ।
ਉੱਧਰ ਦੀ ਪਈ ਤਾਂ ਰਾਹ ਰਾਹ ਜੀ ਵਾਹਣ ਨੂੰ ਇੱਕ ਰਾਹ ਲੱਗਦਾ ਹੁੰਦਾ ਕਿ ਦੋ ਲੱਗਦੇ ਹੁੰਦੇ ਆ?
ਹੂੰ ਬਾਈ ਜੀ, ਮੈਂ ਤਾਂ ਉਹ ਖਬਰ ਕੀਤੀ ਸੀ ਤੇ ਤੁਹਾਡਾ ਪੱਖ ਲੈਣਾ ਸੀਗਾ, ਕਿਉਂਕਿ ਮੈਨੂੰ ਤਾਂ ਨਾ ਤਾਂ ਉਹਨਾਂ ਦੀ ਗੱਲ ਦਾ ਪਤਾ ਸਹੀ ਕੀ ਹੈ ਤੇ ਨਾ ਤੁਹਾਡੀ ਗੱਲ ਦਾ, ਹੈ ਨਾ ਜੀ।
ਨਹੀਂ ਨਹੀਂ ਪੱਤਰਕਾਰ ਸਾਹਿਬ, ਗੱਲ ਇਹ ਆ ਵੀ ਰਾਹ ਤਾਂ ਇੱਕ ਹੀ ਲੱਗੂ ਨਾ ਪਈ ਨੂੰ ਬਾਹਰ ਨੂੰ।
ਬਿਲ ਬਿਲਕੁਲ ਬਾਈ, ਇੱਕ ਲੱਗਦੀ ਆ, ਪਰ ਨਕਸ਼ੇ 'ਚੋਂ ਜਿਹੜੀਆਂ ਦੋ ਦਿਖ ਰਹੀਆਂ, ਮੈਂ ਤਾਂ ਉਹਦੇ ਮੁਤਾਬਕ ਨਾਲ ਤਾਂ ਗੱਲ ਸੁਣੀ ਆ ਉਹਨਾਂ ਦੀ।
ਇਹਨਾਂ ਨੇ ਦੋ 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 ਇਹ ਦੋ ਦੋ ਪਹੀਆਂ ਲਵਾਈਆਂ ਜੀ ਪਰਲੇ ਪਾਸੇ ਵੀ, ਸਾਡੇ ਤਾਂ ਬਾਹਰ ਲੈਣ ਤੋਂ ਪਹਿਲਾਂ ਦੀ ਗੱਲ ਹੈ ਸਤਾਨਵੇਂ ਅਠਾਨਵੇਂ ਦੀ।
ਹਾਂ, ਜਿਹੜੀ ਹੁਣ ਨਿਸ਼ਾਨਦੇਹੀ ਹੋਈ ਆ, ਠੱਡੇ ਲੱਗੇ ਗਏ ਆ, ਉਹ ਤੁਹਾਡੇ ਵਾਹਨ 'ਚ ਵੀ ਠੱਡੇ ਲੱਗੇ ਸੀਗੇ ਜੀ?
ਉਦੋਂ ਜੇ ਇਹਨਾਂ ਨੇ ਸਤਾਨਵੇਂ ਬਾਈ ਜੀ ਉਹਨਾਂ ਨੇ ਇਹਨਾਂ ਨੇ ਕਿਹਾ ਸੀ ਸਤਾਈ ਕਨਾਲਾਂ ਤੇਰਾ ਮਰਲੇ ਰਕਬਾ ਪੂਰਾ ਕਰਕੇ ਦੇਵਾਂਗੇ ਤੁਹਾਡੇ।
ਠੀਕ ਹੈ ਜੀ।
ਇਹ ਗੱਲ ਉਹਦੇ ਪੰਚਾਇਤ ਵਾਲੇ ਵੀ Sarpanch ਦਾ ਬੈਠ ਲੈ ਲਓ ਸਿੰਦਰ ਦੀ, ਇਹਨਾਂ ਨੇ ਨਹੀਂ ਕਿਹਾ ਸਤਾਈ ਕਨਾਲ ਤੇਰਾ ਮਰਲੇ ਤੁਹਾਡਾ ਰਕਬਾ ਪੂਰਾ ਕਰਾਂਗੇ।
ਠੀਕ ਹੈ ਜੀ।
ਜਦੋਂ ਆਪਦੀ ਨਿਸ਼ਾਨਦੇਹੀ ਲੈ ਕੇ ਅਸੀਂ ਕਿਹਾ ਰਕਬਾ ਪੂਰਾ ਕਰੋ ਤੁਹਾਡਾ, ਘੁਰੀ ਵਾਲੇ ਨਹੀਂ ਨਿਕਲਦਾ, ਘੁਰੀ ਵੀ ਗਏ ਆ ਜੀ ਇਹ, ਘੁਰੀ ਵਾਲੇ ਕੋਲੇ ਵੀ ਉਹਨਾਂ ਦੀ ਜ਼ਮੀਨ ਨਿਕਲਦੀ ਡੇਢ ਡੇਢ ਕਨਾਲ ਅੱਗੇ ਘਟੀ ਜਾਂਦੀ ਹੈ ਸਾਡੀ ਜ਼ਮੀਨ।
ਠੀਕ ਹੈ ਜੀ। ਠੀਕ ਹੈ ਜੀ।
ਡੇਢ ਕਨਾਲ ਐਨ ਆਰ ਆਈ ਦੀ ਜ਼ਮੀਨ ਅੱਗੇ ਘਟ ਰਹੀ ਆ, ਦਸ ਮਰਲਿਆਂ ਦੀ ਇਹ ਪਈ ਪਾਉਣ ਨੂੰ ਸੱਤ ਦੋ ਕਨਾਲਾਂ ਜ਼ਮੀਨ ਉੱਡ ਗਈ ਅਸੀਂ ਤਾਂ
ਹੂੰ ਇਲਜ਼ਾਮ ਤਾਂ ਤੁਹਾਡੇ ਤੇ ਤੇ ਉਹ ਐਨ ਆਰ ਆਈ ਪਰਿਵਾਰ ਤੇ ਹੀ ਲੱਗੇ ਆ ਵੀ ਇਹੀ ਨਹੀਂ ਕਰਨ ਦੇ ਰਹੇ, ਇਹੀ ਕਹਿੰਦੇ ਵੀ ਸਾਡੀ ਪਈ ਨਹੀਂ ਨਿਕਲਣ ਦੇ ਰਹੇ, ਸਾਡੇ ਤੇ ਜ਼ਬਰਦਸਤੀ ਕਰ ਰਹੇ ਆ।
ਉਧਰ ਰਕਬਾ ਪੂਰਾ। ਬਾਈ ਜੀ ਪਈ ਪਈ ਜ਼ਬਰਦਸਤੀ ਅਸੀਂ ਨਹੀਂ ਕਰ ਰਹੇ, ਜ਼ਬਰਦਸਤੀ ਇਹ ਕਰ ਰਹੇ ਯੂਨੀਅਨ ਦੇ ਜ਼ੋਰ ਤੇ। ਇਹ ਜੀ ਪਰਚਾ ਕਰਾ ਦਿਆਂਗੇ, ਪਰਚਾ ਕਰਾ ਦਿਆਂਗੇ, ਪਰਚਾ ਸਾਡੇ ਵਾਹਨ 'ਚ ਬਈ ਕਈ ਕਿਵੇਂ ਲੈ ਲੈਣਗੇ ਇਹ, ਜਿਹੜਾ ਖਾਤੇ ਨਾਲ ਨਾਲ ਕੱਲ ਵੀ ਨਹੀਂ ਇਹਦੇ ਖਾਤੇ 'ਚ।
ਠੀਕ ਹੈ ਬਾਈ ਜੀ। ਜੀ ਜੀ।
ਬਿਲਕੁਲ ਜੀ, ਠੀਕ ਹੈ ਬਾਈ ਜੀ।
ਜਿਹੜੇ ਖਾਤੇ 'ਚ ਚੱਲ ਕੀ ਨਹੀਂ ਉਹਦੇ 'ਚ ਪਈ ਕਿਵੇਂ ਲੈ ਲੈਣਗੇ? ਜੇ ਕਿਸਾਨ ਯੂਨੀਅਨ ਚਾਹੇ ਥੋੜ੍ਹਾ ਉਹਦੀ ਜ਼ਮੀਨਾਂ ਲੋਕ ਨੱਪਣੀਆਂ ਲੋਕਾਂ ਨੂੰ ਪਈਆਂ ਜਿੱਥੋਂ ਦੀ ਮਰਜ਼ੀ ਪਾ ਲੈਣ।
ਹਾਂਜੀ।
ਦੋ ਪਈਆਂ ਤਾਂ ਅੱਗੇ ਲਾਈ ਬੈਠਾ ਸੀ ਨਾ ਸੱਤ ਨਾ ਜ਼ਮੀਨ ਅੱਗੇ ਲੱਪੀ ਬੈਠੇ ਇਹਨਾਂ ਦੀ ਕੋਰੇ ਕੀ ਸਾਲ ਹੋ ਗਏ ਇੱਥੇ ਵਾਹਨ ਨੂੰ ਪਾਣੀ ਨਹੀਂ ਲੱਗਣ ਦਿੱਤਾ ਇਹਨਾਂ ਨੂੰ।
ਵੈਸੇ ਹੂੰ, ਠੀਕ ਹੈ ਬਾਈ ਜੀ।
ਪੱਚੀ ਸਾਲ ਹੋ ਗਏ ਬਾਈ ਜੀ ਮੋਗੇ ਦਾ ਪਾਣੀ ਨਹੀਂ ਲੱਗਣ ਦਿੱਤਾ ਗਰੀਬ ਬੰਦਿਆਂ ਨੂੰ ਇਹਨਾਂ ਨੇ।
ਓਕੇ ਓਕੇ ਜੀ।
ਹਾਂ
ਠੀਕ ਹੈ ਬਾਈ ਜੀ, ਧੰਨਵਾਦ ਜੀ, ਤੁਸੀਂ ਆਪਣਾ ਪੱਖ ਰੱਖਿਆ ਜੀ।
ਠੀਕ ਹੈ,
ਇਹ ਮੈਂ ਰਿਕਾਰਡਿੰਗ ਉਹਨਾਂ ਦੀ ਖਬਰ ਨਾਲ ਚਲਾਵਾਂਗਾ ਜੀ।
ਕੋਈ ਗੱਲ ਨਹੀਂ ਭਾਈ।
ਓਕੇ ਜੀ।